ਪਹਿਲਾਂ ਤੁਹਾਨੂੰ ਸੋਫੇ ਤੋਂ ਫੜ ਕੇ ਉਠਾਉਣਾ ਪੈਂਦਾ ਸੀ?
ਹਾਂ, ਫੜ ਕੇ ਬਾਹਾਂ ਫੜ ਕੇ ਚੱਕਣਾ ਉਹਨਾਂ ਨੇ।
ਮੈਂ ਇਹਨੂੰ ਇੱਥੋਂ ਹੱਥ ਪਾਉਣਾ ਪੈਂਦਾ ਸੀ।
ਇੱਥੋਂ ਹੱਥ ਬੰਨ੍ਹਦੇ ਸੀ। ਮੇਰੀ ਨਹੁੰ, ਮੈਂ ਕਹਿੰਦੀ ਇੱਥੋਂ ਤੱਕ ਮੇਰੇ ਕੱਪੜੇ ਵੀ ਉਹ ਆਪ ਬਦਲਦੇ ਰਹੇ, ਸ਼ਹਿਰਾਂ ਤੱਕ ਮੇਰੇ ਬਦਲਦੇ ਰਹੇ।
ਹੁਣ ਇਹ ਆਪ ਸਟੈਪ ਚੱਕ ਕੇ ਤੁਰਦੇ ਆ।
ਠੀਕ ਠੀਕ ਲਾ ਲਓ।
ਨਹੀਂ ਜੀ ਵੀਰ ਜੀ, ਜੋ ਗੱਲ ਸਹੀ
ਯਾਰ ਡਾਕਟਰ ਸਾਹਿਬ ਸਾਹਮਣੇ ਬੈਠੇ ਨੇ, ਇਹ ਨਹੀਂ ਹੈ।
ਦਿੰਦਾ, ਮੈਂ ਵੀਡੀਓ ਨਹੀਂ ਬਣਾਈ।
ਨਹੀਂ ਕਹਿੰਦੇ ਨੇ ਵੀ ਇਹ ਦੇਖੋ ਵੀ ਆਹ ਦੇਖੋ।
ਕਿੰਨੇ ਟਾਈਮ ਹੋ ਗਿਆ ਸੀ ਲੱਤ ਨਹੀਂ ਚੱਕੀ ਜਾਂਦੀ ਸੀ?
ਇਹ ਤਾਂ ਕਈ ਸਾਲ ਹੋ ਗਏ ਸੀ ਜੀ।
ਕਈ ਸਾਲ।
ਹਾਂਜੀ।
ਉੱਠੋ ਤਾਂ ਫਿਰ ਦੇਖੀਏ ਤਾਂ ਬਾਪੂ ਜੀ ਵੀ ਅਸੀਂ ਆ ਕੇ ਦੇਖਦੇ ਹਾਂ, ਕਮਾਲ ਹੈ, ਕੀ ਬਾਤ ਹੈ। ਪਹਿਲਾਂ ਇਹ ਉੱਠੇ ਜਾਂਦੇ ਸੀ ਬਾਪੂ ਜੀ?
ਨਹੀਂ ਜੀ, ਪਹਿਲਾਂ ਆਹ ਤਾਂ ਇਹਦੇ ਕੋਈ ਤੰਗੀ ਸੀ ਨਾ, ਤੁਰਿਆ ਨਹੀਂ ਜਾਂਦਾ ਸੀ। ਡਾਕਟਰ ਕਹਿੰਦੇ ਇਹ ਖਾਲੀ ਹੋ ਗਏ।
ਅੱਛਾ,
ਮੈਂ ਕਿਹਾ ਜੀ ਭਰ ਦਿਓ ਇਹਨਾਂ ਨੂੰ, ਕਹਿੰਦੇ ਆਪਰੇਸ਼ਨ ਹੋਊਗਾ।
ਤੇ ਫਿਰ ਇਹਨਾਂ ਨੇ ਭਰਤੇ, ਹੁਣ ਗਰੀਸ ਲਿਆਂਦੀ, ਇਹ ਲਿਖਦੇ
ਹਾਂਜੀ, ਇਹਨੇ ਦਵਾਈ ਇਹਨਾਂ ਨੇ ਲਾਈ ਆ, ਮਾਲਿਸ਼ ਕਰਕੇ ਵਧੀਆ ਹੋ ਗਿਆ, ਫਰਕ ਅੱਗੇ ਨਾਲੋਂ।
ਫਰਕ ਹੈ।
ਹਾਂਜੀ।
ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੀ ਲੱਤ ਦੀ ਪ੍ਰੋਬਲਮ ਸੀ ਜੀ ਮੈਨੂੰ।
ਅੱਛਾ, ਸੀ ਹੁੰਨੀ ਹੈ ਜੀ।
ਨਹੀਂ ਜੀ, ਅੱਜ ਥੋੜਾ ਫਰਕ ਲੱਗਦਾ।
ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦੇ ਨੂੰ?
ਅਸੀਂ ਤਾਂ ਅੱਜ ਹੀ ਆਏ ਜੀ।
ਪਹਿਲੇ ਦਿਨ ਹੀ ਫਰਕ ਲੱਗਦਾ? ਠੀਕ ਠੀਕ ਲਾ ਲਓ, ਐ ਨਹੀਂ ਹੈਗਾ ਬੇਬੇ ਜੀ ਨੇ ਕਹਿਤਾ ਆਪਾਂ ਵੀ ਕਹਿ ਦਈਏ।
ਹਾਂਜੀ, ਲੱਗਦਾ। ਨਹੀਂ ਲੱਗਦਾ ਜੀ।
ਤੁਹਾਡੇ ਕੋਲ ਇਸ ਤਰ੍ਹਾਂ ਦੀ ਕੀ ਚੀਜ਼ ਹੈ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਮਾਤਾ ਕਹਿ ਰਹੀ ਵੀ 2 ਦਿਨਾਂ 'ਚ ਹੀ, ਪਹਿਲੇ ਦਿਨ 'ਚ ਹੀ ਫਰਕ ਪੈ ਗਿਆ, ਉਹ ਕਹਿ ਰਹੇ ਨੇ ਸਾਨੂੰ ਇੱਕ ਦਿਨ 'ਚ ਹੀ ਫਰਕ ਪੈ ਗਿਆ, ਬਾਪੂ ਜੀ ਕਹਿੰਦੇ ਦੂਸਰੇ ਤੀਸਰੇ ਦਿਨ ਮੈਨੂੰ ਫਰਕ ਪੈ ਗਿਆ।
ਸਾਡੇ ਕੋਲ ਆ ਇੱਕ ਗੋਡਿਆਂ ਦਾ ਗਰੀਸ ਹੈ, ਗੋਡਿਆਂ ਤੇ ਗਰੀਸ ਲਗਾਓ ਤੇ ਦਰਦਾਂ ਤੋਂ ਛੁਟਕਾਰਾ ਪਾਓ।
ਜੀ ਸੀਗੇ ਜੀ, ਪਹਿਲਾਂ ਉਹ ਆਏ ਸੀਗੇ, ਉਹ ਇੱਥੇ ਆ ਕੇ ਅਮਰੀਕਾ ਤੋਂ ਆਏ ਸੀਗੇ, ਉਹਨਾਂ ਤੋਂ ਜਮਾਂ ਤੁਰਿਆ ਨਹੀਂ ਸੀ ਜਾਂਦਾ।
ਅੱਛਾ,
ਹੁਣ ਉਹ ਗੁਰਦੁਆਰੇ ਵਗ ਜਾਂਦੇ ਤੁਰ ਕੇ।
ਅਮਰੀਕਾ ਤਾਂ ਕਹਿੰਦੇ ਵੀ ਇਹ ਤਾਂ ਕਿਤੇ ਜ਼ਿਆਦਾ ਵਧੀਆ ਇਲਾਜ ਲੂਜ ਹੈ ਜੀ।
ਇੱਥੇ ਆਏ ਜੀ, ਇੱਥੇ ਆਏ ਸੀਗੇ ਜੀ, ਇੱਥੇ ਇਹਨਾਂ ਕੋਲ 10-15 ਦਿਨ ਆਉਂਦੇ ਰਹੇ ਆ, ਹੁਣ ਵਧੀਆ ਤੁਰੇ ਫਿਰਦੇ।
ਤੁਸੀਂ ਮੈਨੂੰ ਕਹਿ ਰਹੇ ਸੀ ਕਿ ਇਸ ਵਾਰ ਜਦੋਂ ਤੁਸੀਂ ਆਏ ਤੁਹਾਨੂੰ ਇੱਕ ਹੋਰ ਵਧੀਆ ਨੁਸਖਾ ਦਵਾਂਗੇ, ਜਿਸ ਨੁਸਖੇ ਦੇ ਜ਼ਰੀਏ ਮੋਟੇ ਤਾਂ ਪਤਲੇ ਹੋਣਗੇ ਹੀ ਹੋਣਗੇ, ਜਿਹੜੇ ਉਹਨਾਂ ਦੇ ਗੋਡੇ ਖਰਾਬ ਹੋ ਰਹੇ ਨੇ, ਗੋਡਿਆਂ ਤੇ ਵਜ਼ਨ ਜ਼ਿਆਦਾ ਪੈ ਰਿਹਾ ਹੈ, ਗੋਡਿਆਂ ਵਿੱਚ ਦਰਦ ਹੈ, ਉਹ ਵੀ ਠੀਕ ਹੋਏਗਾ।
Fat no, ਜਿਹੜੇ ਮੋਟਾਪਾ ਹੈ ਕੋਈ ਉਹਨੂੰ ਡਾਇਟ ਪਲਾਨ ਕਰਨ ਦੀ ਲੋੜ ਨਹੀਂ।
Fat no
ਇਹਦੀਆਂ 5 ਬੂੰਦਾਂ ਸਵੇਰੇ ਖਾਲੀ ਪੇਟ ਲੈ ਲਓ ਤੇ ਉੱਪਰ ਦੀ ਗਰਮ ਪਾਣੀ ਪੀ ਲਓ। ਇਹ 3 ਮਹੀਨੇ ਚੱਲਦੀ ਹੈ। 3 ਮਹੀਨੇ ਦਾ ਆਪਣਾ weight check ਕਰਕੇ ਮਰੀਜ਼ ਸ਼ੁਰੂ ਕਰ ਲੇ, 3 ਮਹੀਨਿਆਂ ਬਾਅਦ ਮੇਰੇ ਨਾਲ ਇਹ ਗੱਲ ਕਰਦੇ, ਜੇ ਨਾ weight ਘੱਟ ਹੋਇਆ ਪੈਸੇ ਵਾਪਸ।
ਬਹੁਤ ਵੱਡੀ ਗੱਲ।
ਮੈਂ ਇਹੀ ਗਾਰੰਟੀ ਦਿੰਦਾ, ਮੈਂ ਗਾਰੰਟੀ ਇਹੀ ਦਿੰਦਾ ਗਾ। ਮੈਨੂੰ ਪਤਾ ਨਾ ਪ੍ਰੋਡਕਟ ਜਿੱਦਾਂ ਮੈਂ ਮੋਟਾਪਾ ਤਾਂ ਘੱਟ ਕਰਨਾ ਹੀ ਕਰਨਾ ਤੇ ਉਹਨਾਂ ਦੇ ਗੋਡੇ ਵੀ ਠੀਕ ਕਰਨੇ।
ਇਹ ਨਹੀਂ, ਮੈਨੂੰ ਫੋਨ ਬੜੇ ਆ ਰਹੇ ਨੇ, ਕੋਈ ਤੁਸੀਂ ਧੁੰਨੀ ਤੇ ਲਾਉਣ ਵਾਲੀ ਵੀ ਵੀਡੀਓ ਪਾਈ ਹੈਗੀ ਸੀ, ਉਹ ਕੀ ਆਈਟਮ ਹੈਗੀ ਹੈ ਜੀ?
ਇਹ ਨਹੀਂ, ਇਹ ਸਾਡਾ ਹੈਗਾ ਬੈਲੀ ਬਟਨ ਗਰੀਸ।
ਅੱਛਾ ਜੀ, ਇਹ ਵੀ ਗਰੀਸ ਹੈ?
ਇਹ ਬੈਲੀ ਬਟਨ ਗਰੀਸ ਹੈ। ਇਹ ਧੁੰਨੀ ਵਾਲਾ ਗਰੀਸ ਨੂੰ ਪੰਜਾਬੀ ਦਾ ਦਿੰਦਾ। ਕਣਕ ਦੇ ਦਾਣੇ ਜਿੰਨੀ ਇਹਨੂੰ ਰਾਤ ਨੂੰ ਪੈਣ ਲੱਗੇ ਤੋਂ ਨਾਭੀ ਸਾਫ਼ ਕਰਕੇ ਇਹਦੇ ਲਾਓ, ਲਾ ਕੇ ਇੱਕ ਹਫ਼ਤੇ 'ਚ ਰਿਜ਼ਲਟ ਲਾਓ।
ਠੀਕ ਹੈ। ਇੱਕ ਹਫ਼ਤੇ 7 ਦਿਨਾਂ ਦੇ ਵਿੱਚ ਜਿਨ੍ਹਾਂ ਨੂੰ ਕਬਜ਼ ਹੈਗੀ, ਗੈਸ ਹੈ, ਤੇਜ਼ਾਬ ਹੈ ਜਾਂ ਸਿਰ ਦਰਦ ਹੈ, ਮਾਈਗ੍ਰੇਨ ਹੈਗੀ ਹੈ, ਅਸਰ ਕਰੂ?
ਇੱਕ ਹਫ਼ਤੇ 7 ਦਿਨਾਂ ਦੇ ਵਿੱਚ ਬਿਲਕੁਲ। ਜਿਵੇਂ ਬੂਟੇ ਨੂੰ ਆਪਾਂ ਪਾਣੀ ਦਿੰਦੇ ਆ, ਖਾਦ ਦਿੰਦੇ ਆ, ਉਹ ਬੂਟਾ ਕੀ ਕਰਦਾ? ਤੰਦਰੁਸਤ ਹਰਾ ਭਰਾ ਹੋ ਜਾਂਦਾ ਨਾ। ਐਂ ਹੀ ਬੰਦੇ ਦੇ ਜਦੋਂ ਇਹ ਗਰੀਸ ਲੱਗਣ ਲੱਗ ਜਾਂਦਾ, ਬੰਦਾ ਵੀ ਹਰਿਆ ਭਰਿਆ ਹੋ ਜਾਂਦਾ, ਮੌਜਾਂ ਮਾਣਦਾ, ਖੁਸ਼ੀ, ਉਹਦੇ ਨਸਾਂ ਸਾਰੀ ਬਲੋਕੇਜ ਖੁੱਲ ਜਾਂਦੀ ਹੈ ਤੇ ਬਲੱਡ ਸਰਕੂਲੇਟ ਚੱਲ ਪੈਂਦਾ। ਇਹ ਲੁਬਰੀਕੇਟ ਦਾ ਕੰਮ ਕਰਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਅੱਜ ਇੱਕ ਵਾਰ ਮੁੜ ਤੋਂ ਹਕੀਕਤ ਟੀਵੀ ਪੰਜਾਬੀ ਦਾ ਕਾਫਲਾ ਹੈ ਜਿਹੜਾ ਪਹੁੰਚਿਆ ਹੈ ਸੁੱਖ ਆਯੁਰਵੈਦਿਕ ਨੀ ਮਸਾਜ ਸੈਂਟਰ, ਜਿੱਥੇ ਗੋਡਿਆਂ ਦੀ ਵੱਡੀ ਤੋਂ ਵੱਡੀ ਬਿਮਾਰੀ ਨੂੰ ਮਾਲਿਸ਼ ਦੇ ਜ਼ਰੀਏ ਹੱਲ ਕਰਨ ਦਾ ਦਾਅਵਾ ਹੈ ਜਿਹੜਾ ਇੱਥੇ ਕੀਤਾ ਜਾਂਦਾ ਹੈ। ਤਸਵੀਰਾਂ ਅਸੀਂ ਤੁਹਾਨੂੰ ਇਸ ਵੇਲੇ ਦਿਖਾਵਾਂਗੇ। ਬਹੁਤ ਸਾਰੇ ਲੋਕ ਹੈਗੇ ਨੇ ਜਿਹੜੇ ਇੱਥੇ ਬੈਠੇ ਨੇ, ਉਹਨਾਂ ਦਾ ਤਜਰਬਾ ਵੀ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ। ਔਰ ਅੱਜ ਖਾਸ ਕਰਕੇ ਜਿਹੜੇ ਲੋਕ ਮੋਟਾਪੇ ਦਾ ਸ਼ਿਕਾਰ ਹੋਣ ਕਰਕੇ ਗੋਡਿਆਂ ਤੋਂ ਪਰੇਸ਼ਾਨ ਨੇ, ਉਹਨਾਂ ਦਾ ਹੱਲ ਵੀ ਸੁੱਖ ਆਯੁਰਵੈਦਿਕ ਵੱਲੋਂ ਲਿਆਂਦਾ ਜਾ ਰਿਹਾ ਹੈ। ਤਸਵੀਰਾਂ ਤੁਹਾਨੂੰ ਅਸੀਂ ਇਸ ਵੇਲੇ ਦਿਖਾ ਦਿੰਦੇ ਹਾਂ। ਵੱਡੀ ਗਿਣਤੀ 'ਚ ਲੋਕ ਹੈਗੇ ਨੇ ਜਿਹੜਾ ਆਪੋ ਆਪਣਾ ਇਲਾਜ, ਆਪੋ ਆਪਣਾ ਟ੍ਰੀਟਮੈਂਟ ਜਿਹੜਾ ਇੱਥੋਂ ਕਰਵਾਉਂਦੇ ਨੇ, ਉਹ ਬੈਠੇ ਨੇ। ਸਾਡੇ ਨਾਲ ਇੱਕ ਮਾਤਾ ਜੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਾਂਗੇ। ਮਾਤਾ ਜੀ ਕਾਫੀ ਪਰੇਸ਼ਾਨ ਸੀ ਔਰ ਉਹਨਾਂ ਦੀ ਪਰੇਸ਼ਾਨੀ ਸੁੱਖ ayurveda ਵੱਲੋਂ ਕਿਵੇਂ ਦੂਰ ਕੀਤੀ ਗਈ ਹੈ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਪਰਮਜੀਤ ਕੌਰ।
ਅੱਛਾ, ਕਿੱਥੋਂ ਆਏ ਹੋ?
ਬਠਿੰਡੇ ਤੋਂ।
ਬਠਿੰਡੇ ਤੋਂ ਆਏ ਹੋ। ਬਰਨਾਲੇ ਵਾਲੇ ਤਾਂ ਬਠਿੰਡੇ ਨੂੰ ਜਾਂਦੇ ਨੇ, ਤੁਸੀਂ ਬਰਨਾਲੇ ਆਏ ਹੋ।
ਚਲੋ, ਜਿੱਥੇ ਠੀਕ ਹੋਣਾ ਉੱਥੇ ਹੀ ਹੋਣਾ।
ਕੀ ਪ੍ਰੋਬਲਮ ਲੈ ਕੇ ਆਏ ਸੀ?
ਮੇਰੇ ਐਕਸੀਡੈਂਟ ਹੋਏ ਸੀ ਜ਼ਿਆਦਾ, ਤੇ ਉਹਨਾਂ ਨਾਲ ਮੇਰੀਆਂ ਲੱਤਾਂ ਬਿਲਕੁਲ ਖੜ ਗਈਆਂ ਸੀ, ਚੱਲਦੀਆਂ ਨਹੀਂ ਸੀਗੀਆਂ।
ਅੱਛਾ, ਐਕਸੀਡੈਂਟ ਕਰਕੇ?
ਐਕਸੀਡੈਂਟ ਕਰਕੇ, ਹਾਂ।
ਅੱਛਾ
ਤੇ ਆ ਬਾਂਹ ਤੇ ਤਾਂ ਚਲੋ ਉਦੋਂ ਸੱਟਾਂ ਪਲਾਸਟਰ ਪਲੂਸਟਰ ਲਾ ਲਏ ਸੀਗੇ, ਤੇ ਆਹ ਲੱਤਾਂ ਤਾਂ ਬਿਲਕੁਲ ਖੜ ਹੀ ਗਈਆਂ ਸੀਗੀਆਂ। ਅਸੀਂ ਫਾਜ਼ਿਲਕਾ, ਹਰਿਆਣਾ, ਕੋਈ ਜਗ੍ਹਾ ਨਹੀਂ ਛੱਡੀ ਜਿੱਥੇ ਅਸੀਂ ਨਹੀਂ ਗਏ ਬਿਲਕੁਲ।
ਅੱਛਾ,
ਵੀ ਉੱਥੋਂ ਕਿਤੋਂ ਨਹੀਂ ਫਰਕ ਪਿਆ ਗਿਆ। ਫਿਰ ਇਹਨਾਂ ਦੀ ਇਹ ਫੜੀ ਸੀ ਮੈਂ ਇਹ YouTube 'ਤੇ ਇਹਨਾਂ ਦੀ।
ਅੱਛਾ
ਫਿਰ ਮੈਂ ਬੇਟੇ ਨੂੰ ਕਿਹਾ ਵੀ ਉੱਥੇ ਲੈ ਕੇ ਚੱਲੋ ਬਰਨਾਲੇ, ਵੀ ਮੋਹਾਲੀ ਤੋਂ ਵੀ ਇੱਥੇ ਇਹਨਾਂ ਦਾ ਹੈਗਾ ਦਫ਼ਤਰ। ਫਿਰ ਬੇਟਾ ਇੱਥੇ ਲੈ ਕੇ ਆਇਆ ਸੀਗਾ।
ਅੱਛਾ ਜੀ, ਅੱਛਾ।
ਤਕਰੀਬਨ ਸਾਨੂੰ ਹੋ ਗਏ 15-20 ਦਿਨ ਹੋ ਗਏ ਆਉਂਦਿਆਂ ਨੂੰ। ਹੁਣ ਵੀ ਇਹ ਨਹੀਂ ਵੀ ਮੈਨੂੰ ਬੱਚੇ ਮੇਰੇ ਉਠਾਉਣਗੇ, ਵੀ ਅੱਗੇ ਮੈਨੂੰ ਫੜ ਕੇ ਸੋਫੇ ਤੋਂ ਉਠਾਉਣਾ, ਮੰਜੇ ਤੋਂ, ਉੱਦਾਂ ਨਹੀਂ ਹੁਣ ਗੱਲ। ਹੁਣ ਵੀ ਆਪਣੇ ਆਪ ਉੱਠ ਜਾਂਦੀ ਹੈ।
ਨਹੀਂ, ਮਤਲਬ ਪਹਿਲਾਂ ਤੁਹਾਨੂੰ ਸੋਫੇ ਤੋਂ ਫੜ ਕੇ ਉਠਾਉਣਾ ਪੈਂਦਾ ਸੀ?
ਹਾਂ, ਫੜ ਕੇ, ਬਾਹਾਂ ਫੜ ਕੇ ਚੱਕਣਾ, ਲੈਟਰਿਨ 'ਚ ਵੀ ਕਿਸੇ ਕੋਈ ਸਹਾਰਾ ਭਾਲਣਾ, ਹਰੇਕ ਚੀਜ਼ ਦਾ ਸਹਾਰਾ ਭਾਲਣਾ, ਵੀ ਅੰਦਰ ਬਾਹਰ ਦਾ ਸਹਾਰਾ ਭਾਲਣਾ ਮੈਂ ਬਿਲਕੁਲ। ਹੁਣ ਉਹ ਨਹੀਂ ਹੈ, ਵਾਹਿਗੁਰੂ ਦੀ ਇੰਨੀ ਕਿਰਪਾ, ਮੈਨੂੰ ਉਹ ਨਹੀਂ ਹੈ ਵੀ ਮੈਨੂੰ ਸਹਾਰੇ ਦੀ ਜ਼ਰੂਰਤ ਨਹੀਂ ਹੈ ਹੁਣ, ਇਸ ਸਹਾਰੇ ਦੀ ਲੋੜ ਨਹੀਂ।
ਕਿਸੇ ਸਹਾਰੇ ਦੀ ਲੋੜ ਨਹੀਂ। ਕਿੰਨਾ ਟਾਈਮ ਸਹਾਰਾ ਲਿਆ ਮਾਤਾ ਜੀ?
ਹੋ ਗਏ 10-12 ਸਾਲ ਹੋ ਗਏ ਮੈਨੂੰ ਤਾਂ ਸਹਾਰਾ ਲੈਂਦੀ ਨੂੰ, ਅੱਜ ਦੀ ਥੋੜ੍ਹੀ ਹੈ।
ਅੱਛਾ, 10-12 ਸਾਲ ਪਹਿਲਾਂ ਐਕਸੀਡੈਂਟ ਹੋਇਆ ਸੀ ਤੁਹਾਡਾ?
ਹਾਂ, ਤਿੰਨ ਚਾਰ ਵਾਰੀ ਹੋਇਆ ਇੱਕ।
ਅੱਛਾ, ਇੱਕ ਵਾਰ ਨਹੀਂ, ਦੋ ਤਿੰਨ ਵਾਰ ਹੋ ਲਿਆ।
ਹਾਂ, ਇੱਕ ਵਾਰੀ, ਇੱਕ ਦਿਨ 'ਚ ਤਾਂ ਦੋ ਵਾਰੀ ਹੋ ਗਿਆ ਸੀਗਾ।
ਓਏ ਹੋਏ, ਅੱਛਾ ਅੱਛਾ। ਤੇ ਫਿਰ ਇਹ ਕਿੰਨੇ ਕੱਢੇ, 10 ਸਾਲ ਕੱਢੇ ਕਿਵੇਂ ਮਾਤਾ ਜੀ ਫਿਰ ਤੁਸੀਂ?
ਮੈਂ ਕਿਹਾ ਕੋਈ ਜਗ੍ਹਾ ਛੱਡੀ ਨਹੀਂ ਇਹਨੇ ਡੈਡੀ ਨੇ ਜਿੱਥੇ ਨਹੀਂ ਲੈ ਕੇ ਗਏ।
ਅੱਛਾ,
ਕਿਤੇ ਮਹੀਨਾ ਉੱਥੇ ਲੈ ਗਏ, ਕਿਤੇ ਉੱਥੇ ਮਹੀਨਾ ਲੈ ਗਏ। ਪੈਸਾ ਬਹੁਤ ਜ਼ਿਆਦਾ ਉਹਨਾਂ ਨੇ ਲਾਇਆ।
ਕਿੰਨੇ ਕੁ ਪੈਸੇ ਲਾਤੇ ਹੋਣਗੇ?
ਬਹੁਤ ਲਾਏ ਜੀ। ਡੈਡੀ ਕੈਪਟਨ ਸਾਹਿਬ, ਕੈਪਟਨ ਤੋਂ ਰਿਟਾਇਰ ਹੋਏ ਸੀ, ਉਹਨਾਂ ਨੇ ਛੱਡੇ ਆਰਮੀ 'ਚ ਬਹੁਤ ਖਿੱਚਾਂ ਵੀ ਬਹੁਤ ਪਾਈਆਂ ਡਾਕਟਰਾਂ ਕੋਲ, ਇਹ ਨਹੀਂ ਪਾਈਆਂ।
ਅੱਛਾ, ਮਤਲਬ ਫੌਜੀਆਂ ਨੂੰ ਵੀ ਦਿਖਾਇਆ, ਫੌਜੀ ਹਸਪਤਾਲ 'ਚ ਵੀ ਦਿਖਾਇਆ ਹੋਣਾ।
ਬਹੁਤ ਬਹੁਤ ਜੀ, ਬਹੁਤ। ਹਾਂਜੀ ਹਾਂਜੀ।
ਤੇ ਫਿਰ ਜਦੋਂ ਇੱਥੇ ਤੁਸੀਂ ਆਏ, ਯਕੀਨ ਹੋਇਆ ਸੀ ਵੀ ਇਹ ਕੀ ਮਟਰ ਦੇ ਦਾਣੇ ਜਿੰਨੀ ਲਾਉਣੀ ਹੈ ਚੀਜ਼ ਤੇ?
ਯਕੀਨ ਮੈਨੂੰ ਪਹਿਲੇ ਦਿਨ ਹੋ ਗਿਆ ਸੀਗਾ ਪਰਮਾਤਮਾ ਵੱਲੋਂ ਵੀ ਇੱਥੇ ਮੈਂ ਠੀਕ ਹੋ ਜਾਊਂਗੀ।
ਅੱਛਾ ਅੱਛਾ, ਕੁਝ ਫਰਕ ਪਿਆ?
ਬੇਟੇ ਨੂੰ ਵੀ ਸੀ ਵੀ ਇੱਥੇ ਠੀਕ ਹੋਊਗੀ ਮੰਮੀ ਮੇਰੀ।
ਜਿਵੇਂ ਕਹਿੰਦੇ ਨੇ ਵੀ ਅੱਧੇ ਘੰਟੇ 'ਚ ਫਰਕ ਪਾ ਦਿੰਦੇ ਹਾਂ ਅਸੀਂ।
ਅਗਲੇ ਦਿਨ ਲੱਗ ਗਿਆ ਸੀਗਾ ਵੀ ਹੁਣ ਫਰਕ ਪਊਗਾ।
ਅੱਛਾ, ਤੇ ਹੁਣ ਕੀ ਹਾਲਾਤ ਨੇ?
ਹਾਂਜੀ। ਹੁਣ ਬਹੁਤ ਹਾਲਾਤ ਵਧੀਆ। ਹੁਣ ਆਇਆ ਉਹਨੇ ਵੀ ਥੋੜ੍ਹੀ ਹੈ ਜੇ ਹੈ, ਲੱਤਾਂ ਨਹੀਂ ਹੈ, ਪਰ ਹੋ ਜਾਣੀ ਹੈ ਠੀਕ।
3 ਮਹੀਨੇ ਦਾ ਟ੍ਰੀਟਮੈਂਟ ਕੇ।
ਤੁਰਨ ਲੱਗ ਗਏ ਜੀ।
ਅੱਛਾ, ਤੁਹਾਡਾ ਕੀ ਨਾਂ ਹੈ?
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ। ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਕਈ ਵਾਰ ਮੈਂ ਸਕੂਟਰੀ ਛੱਡ ਵੀ ਦਿੰਦੀ ਹਾਂ।
ਅੱਛਾ, ਮਾਤਾ ਜੀ ਦੇ ਬੇਟੇ ਤੁਸੀਂ?
ਹਾਂਜੀ, ਮੈਂ ਬੇਟਾ ਜੀ ਇਹਨਾਂ ਦਾ।
ਅੱਛਾ, ਕੀ ਕਹਿ ਰਹੇ ਸੀ ਤੁਸੀਂ?
ਮੈਂ ਇਹ ਕਹਿ ਰਿਹਾ ਸੀ, ਇਹਨਾਂ ਦਾ ਅਸੀਂ ਇਲਾਜ ਪੰਜਾਬ ਕੀ ਹਰਿਆਣਾ, ਇਹ ਕੈਨੇਡਾ ਵੀ ਜਾਇਆ ਏ, ਅਤੇ ਕੈਨੇਡਾ ਜਾ ਕੇ ਵੀ ਉੱਥੇ ਇੱਕ ਰੇਡੀਅਲ ਜਗ੍ਹਾ ਹੈ ਜਿੱਥੇ ਕਿ ਗੋਰਾ ਇਹਨਾਂ ਦਾ ਇਲਾਜ ਕਰਦਾ ਸੀ, ਉੱਥੇ ਵੀ ਲੈ ਕੇ ਜਾਂਦੇ ਰਹੇ ਹਾਂ, ਪਰ ਕੋਈ ਫਰਕ ਨਹੀਂ ਪਿਆ।
ਉੱਥੇ ਕੈਨੇਡਾ 'ਚ ਵੀ ਕਰਾਇਆ ਟ੍ਰੀਟਮੈਂਟ,
ਪਰ ਜਿਸ ਦਿਨ ਤੋਂ ਅਸੀਂ ਸੁੱਖ ਆਯੁਰਵੈਦਿਕ 'ਤੇ ਆਏ ਹਾਂ, ਪਹਿਲੇ ਦਿਨ ਤੋਂ ਹੀ ਫਰਕ ਪੈਣ ਲੱਗ ਗਿਆ ਸੀ। ਸਾਨੂੰ ਵਿਸ਼ਵਾਸ ਹੋ ਗਿਆ ਸੀਗਾ ਵੀ ਕੁਛ ਨਾ ਕੁਛ ਹੈ। ਇਹ ਕਹਿੰਦੇ ਜੀ 3 ਮਹੀਨੇ ਲੱਗਣਗੇ। ਮੈਂ ਕਿਹਾ ਜੀ ਜੇ ਫਰਕ ਪੈਣ ਲੱਗ ਗਿਆ ਅਸੀਂ 3 ਮਹੀਨੇ ਆਵਾਂਗੇ, ਕੋਈ ਗੱਲ ਨਹੀਂ। ਅਤੇ ਜਦੋਂ ਤੋਂ ਅਸੀਂ 10-15 ਵਾਰੀ ਆ ਗਏ ਹਾਂ, ਅਤੇ ਪਹਿਲੇ 2-3 ਦਿਨਾਂ 'ਚ ਹੀ ਇਹ ਫਰਕ ਲੱਗਣ ਲੱਗ ਗਿਆ, ਕਿਉਂਕਿ ਇਹਨਾਂ ਦੀ ਜਿਹੜੀ ਲੱਤ ਸੀ ਇਹ ਘੜੀਸ ਕੇ ਤੁਰਦੇ ਸੀ ਵੀ ਉਹਦੇ ਨਾਲ ਆਪਣੇ ਜਿਹੜਾ ਹੁੰਦਾ ਨਾ ਬਾਕਰ, ਅਸੀਂ ਸਪੈਸ਼ਲ ਕੈਨੇਡਾ ਤੋਂ ਬੇਟੇ ਨੇ ਭੇਜਿਆ ਸੀਗਾ ਲੈ ਕੇ, ਉਹਦੇ ਟਾਇਰ ਲੱਗੇ ਹੋਏ ਆ, ਉਹਦੇ ਨਾਲ ਹੌਲੀ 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 ਮਤਲਬ ਪੈਰ ਸਰਕਾ ਕੇ ਤੁਰਦੇ ਸੀ।
ਟਾਇਰ ਲੱਗੇ ਵੇ ਦੇ।
ਅੱਜ ਜਿਹੜੇ ਸਥਿਤੀ ਹੁਣ ਹੈ, ਹੁਣ ਇਹ ਆਪ ਸਟੈਪ ਚੱਕ ਕੇ ਤੁਰਦੇ ਆ।
ਠੀਕ ਠੀਕ ਲਾ ਲਓ।
ਨਹੀਂ ਜੀ ਵੀਰ ਜੀ, ਜੋ ਗੱਲ ਸਹੀ ਆ ਮੈਂ ਉਹੀ ਗੱਲ, ਮੈਂ ਤੁਹਾਨੂੰ ਤੋੜ ਕੇ ਦਿਖਾ ਦਿੰਦਾ,
ਡਾਕਟਰ ਸਾਹਿਬ ਸਾਹਮਣੇ ਬੈਠੇ ਨੇ, ਇਹ ਨਹੀਂ ਹੈ।
ਨਹੀਂ, ਤੁਸੀਂ ਕਹਿੰਦੇ ਨੇ
ਮੈਂ ਵੀਡੀਓ ਨਹੀਂ ਬਣਾਈ,
ਅੱਛਾ
ਵੀ ਇਹ ਦੇਖੋ ਵੀ ਆਹ ਦੇਖੋ, ਏਦਾਂ ਉੱਠਣਾ ਕਿੰਨਾ ਔਖਾ ਹੈ ਤੇ ਕਿੱਥੇ ਮੈਂ ਆਪਣੇ ਆਪ ਉੱਠ ਖੜਾ।
ਤੁਹਾਨੂੰ ਆਪ ਕੇ ਆਪ ਹੀ
ਮਾਤਾ ਜੀ, ਹੁਣ ਤਾਂ ਤੁਸੀਂ ਜਿਵੇਂ ਉੱਠਦਾ ਬੰਦਾ।
ਮੈਂ ਕਹਿੰਦੀ ਮੈਂ ਭਲਵਾਨ ਹੈ ਇਹਨਾਂ ਦੇ, ਇੱਥੋਂ ਹੱਥ ਪਾਉਂਦੇ ਸੀ।
ਆਏ ਸਾਨੂੰ, ਮੈਂ ਇਹਨੂੰ ਇੱਥੋਂ ਹੱਥ ਪਾਉਣਾ ਪੈਂਦਾ ਸੀ,
ਮੇਰੀ ਨੌ, ਮੈਂ ਕਹਿੰਦੀ ਇੱਥੋਂ ਤੱਕ ਮੇਰੇ ਕੱਪੜੇ ਵੀ ਉਹ ਆਪ ਬਦਲਦੇ ਰਹੇ, ਸ਼ਹਿਰਾਂ ਤੱਕ ਮੇਰੇ ਬਦਲਦੇ ਰਹੇ। ਹੋਰ ਮੈਂ ਤੁਹਾਨੂੰ ਕੀ ਦੱਸਾਂ ਵੀ ਮੇਰੇ ਕਿੱਦਾਂ ਦੀ ਕੰਡੀਸ਼ਨ ਸੀ।
ਬਹੁਤ ਜ਼ਿਆਦਾ ਕੰਡੀਸ਼ਨ ਮਤਲਬ ਸੀ। ਥੋੜ੍ਹਾ ਜਿਹਾ ਤੁਰਨਾ ਚਾ ਇੱਕ ਸਟੈਪ ਜਾਂ ਦੋ ਸਟੈਪ ਤੁਰਦੇ ਸੀ, ਸਾਹ ਚੜ੍ਹ ਜਾਂਦਾ ਸੀ, ਫਿਰ ਉਹ ਬਾਕਰ ਦੇ ਉੱਪਰ ਬੈਠ ਜਾਂਦੇ ਸੀ।
ਸਾਹ ਚੜ੍ਹ ਜਾਂਦੇ ਸੀ। ਫਿਰ ਮੈਂ ਬਾਕਰ ਸੀ, ਬਾਕਰ ਨੂੰ ਸੀਟ ਆਉ
ਅਤੇ ਜਦੋਂ ਅਸੀਂ ਗੱਡੀ 'ਚ ਬਿਠਾਉਂਦੇ ਸੀ, ਇੱਕ ਲੱਤ ਚੱਕ ਕੇ ਐਂ ਰੱਖਣੀ ਪੈਂਦੀ, ਫਿਰ ਦੂਸਰੀ ਲੱਤ ਚੱਕਣੀ ਪੈਂਦੀ, ਜਾਂ ਆਪਦੀ ਸਲਵਾਰ ਨਾਲ ਚੱਕ ਲਈ।
ਆਏ ਸਲਵਾਰ ਨਾ ਚੱਕਣੀ ਜੇ ਇਹਨਾਂ ਨੇ ਆਪ ਧਰਨੀ ਲੱਤ ਮੇਰੀ ਆਏ ਨਹੀਂ ਸੀ ਮੈਂ ਵੀ।
ਹਾਂ ਮਾਂ, ਇੰਨੇ ਜ਼ਿਆਦਾ ਤੁਸੀਂ ਮਤਲਬ ਔਖਾ ਟਾਈਮ ਕੱਢਿਆ ਫਿਰ ਤਾਂ।
ਬਹੁਤ ਜ਼ਿਆਦਾ ਔਖਾ ਟਾਈਮ ਜੀ, ਬਹੁਤ ਜ਼ਿਆਦਾ। ਸਾਨੂੰ ਤਾਂ ਐਂ ਸੀ ਵੀ ਸਾਨੂੰ ਕੁਝ ਲੱਭੇ ਵੀ ਚਲੋ ਇਹ ਕੁਛ ਨਾ ਕੁਛ ਠੀਕ ਹੋ ਜਾਣ। ਚਲੋ ਸ਼ੁਕਰ ਆ ਮਾਲਕ ਦਾ ਵੀ ਅਸੀਂ ਸਹੀ ਟਿਕਾਣੇ 'ਤੇ ਆ ਗਏ, ਵੀ ਹੁਣ ਸਾਨੂੰ ਇਹ ਲੱਗਦਾ ਵੀ ਹੁਣ ਇਹ ਬਿਲਕੁਲ ਠੀਕ ਹੋ ਜਾਣਗੇ।
ਅੱਛਾ ਬਾਈ ਜੀ, ਪੈਸੇ ਬੜੇ 10 ਸਾਲ ਚ ਮਾਤਾ ਜੀ ਜਿਵੇਂ ਦੱਸ ਰਹੇ ਨੇ, ਪੈਸੇ ਬੜੇ ਲਾਤੇ।
ਬਹੁਤ ਜੀ ਬਹੁਤ ਪੈਸੇ
ਪੈਸੇ ਸਾਡੇ ਫਾਦਰ ਸਾਹਿਬ ਸੀਗੇ ਜੀ, ਲਾਈ ਜਾਂਦੇ ਸੀ, ਉਹਨਾਂ ਨੂੰ ਐਂ ਸੀਗਾ 1.5-2 ਲੱਖ ਰੁਪਈਆ ਵੈਸੇ ਹੀ ਤੁਰੇ
ਅੰਦਾਜ਼ਾ ਕਿੰਨਾ ਕੁ ਲਾਤਾ ਉਹ
ਇੱਥੇ। ਮੈਂ ਕਹਿੰਦੀ 1500-1500 ਤਾਂ ਸਾਡੇ ਘਰ ਆਉਂਦਾ ਸੀ, ਉਹਨੂੰ ਦਿੰਦੇ ਸੀ ਅਸੀਂ
ਫਿਰਦੇ ਨਹੀਂ ਲਾਤਾ ਹੁਣ।
ਥੈਰੇਪੀ ਵਾਲਾ?
ਮਹੀਨਾ ਭਰ, ਮਹੀਨਾ ਭਰ 1500-1500 ਹਰ ਦਿੰਦੇ ਰਹੇ ਉਹਨੂੰ, ਘਰੇ ਆਉਂਦਾ ਰਹੇ ਮਹੀਨਾ, ਇੱਕ ਦਿਨ ਦਾ 1500 ਰੁਪਏ।
ਸੋ ਤੁਸੀਂ ਦੇਖੋ ਹਾਲਾਤ ਕੀ ਨੇ। ਆਪਰੇਸ਼ਨ ਦੱਸਿਆ ਸੀ ਜਾਂ ਕਿਸੇ ਹੋਰ ਕੀ ਦੱਸੇ, ਸਮਝ ਨਹੀਂ ਆਇਆ ਸੀ ਕੀ ਕਹਿੰਦੇ ਸੀ ਡਾਕਟਰ? ਡਾਕਟਰ ਨੂੰ ਤਾਂ ਦਿਖਾਇਆ ਹੋਣਾ ਤੁਸੀਂ
ਹਾਂਜੀ, ਡਾਕਟਰ ਨੂੰ ਅਸੀਂ ਬਹੁਤ ਸਾਰਾ ਦਿਖਾਇਆ ਸੀ, ਡਾਕਟਰਾਂ ਦੇ ਸਮਝ ਹੀ ਨਹੀਂ ਆਈ ਗੱਲ ਹੋਇਆ ਕੀ ਹੈ।
ਵੀ ਹੋਇਆ ਕੀ ਹੈ।
ਕੋਈ ਤਾਂ ਕਹਿੰਦਾ ਆਪਰੇਸ਼ਨ ਕਰਾਂਗੇ,
ਕੋਈ ਕਹਿੰਦੇ ਮਣਕਾ ਚ ਨੁਕਸਾ, ਕੋਈ ਕਹਿੰਦਾ ਵੀ ਚੂਲੇ ਦੋਨੋਂ ਨਿਕਲ ਗਏ ਸੀ, ਉਹ ਛੁਡਵਾਏ ਸੀ, ਵੀ ਉਹਨਾਂ ਦੀ ਨਸਾਂ ਮਾਰਤੀਆਂ। ਤੁਸੀਂ ਸੁਣਿਆ ਹੋਊਗਾ ਇੱਥੇ ਫਾਜ਼ਿਲਕਾ ਜੀ, ਉਹ ਕਹਿੰਦੇ 6 ਮਹੀਨੇ 'ਚ ਠੀਕ ਕਰੂ, ਉਸ ਤੋਂ ਬਾਅਦ ਪਹਿਲਾਂ ਨਹੀਂ ਹੁੰਦੇ ਠੀਕ, ਭਾਵੇਂ ਜ਼ੋਰ ਲਾ ਲਓ ਤੁਸੀਂ।
ਹਾਂਜੀ। ਅੱਛਾ
ਪਰ ਉਹਨਾਂ ਤੋਂ ਵੀ ਨਹੀਂ ਠੀਕ ਹੋਏ, ਉਹਨਾਂ ਤੋਂ ਵੀ ਨਹੀਂ ਠੀਕ ਹੋਏ।
ਮਹੀਨਾ ਭਰ ਅਸੀਂ ਉਹਨਾਂ ਕੋਲ ਗਏ, ਉਹਨਾਂ ਕੋਲ
ਉਹਨਾਂ ਦਾ ਬੰਦਾ ਸਪੈਸ਼ਲ ਆ ਕੇ ਘਰੇ ਕੰਮ ਜਾਂਦਾ ਸੀ ਮਾਲਿਸ਼ ਕਰਕੇ, ਪਰ ਉਹਨਾਂ ਤੋਂ ਵੀ ਨਹੀਂ ਠੀਕ ਹੋਏ।
ਅੱਛਾ ਮਾਤਾ ਜੀ, ਪਹਿਲੇ ਦਿਨ ਤੁਹਾਨੂੰ ਕਿਵੇਂ ਲੱਗਿਆ ਵੀ ਯਾਰ ਹੁਣ ਥੋੜਾ ਜਿਹਾ ਫਰਕ ਪੈ ਗਿਆ ਤਾਂ ਮੈਨੂੰ ਵੀ ਫਰਕ ਪੈ ਗਿਆ?
ਪਹਿਲੇ ਦਿਨ ਤਾਂ ਬਹੁਤ ਚੀਕਾਂ ਨਿਕਲ ਗਈਆਂ ਸੀ, ਗੰਢਾਂ ਮਾਰ।
ਪਰ ਇੰਨਾ ਵਾਹਿਗੁਰੂ ਦੀ ਕਿਰਪਾ ਜੀ,
ਚਲੋ ਕਿਰਪਾ ਹੋਣੀ ਚਾਹੀਦੀ ਹੈ, ਹੋਣੀ ਚਾਹੀਦੀ ਹੈ।
ਇਹਨਾਂ ਦੀ ਵੀ ਕਿਰਪਾ, ਜਿਹੜੇ ਮੇਰੇ ਇਲਾਜ ਕਰਦੇ ਪਰਮਾਤਮਾ ਇਹਨਾਂ ਨੂੰ ਵੀ ਵਧਾਵੇ ਫੁਲਾਵੇ, ਜਿਨ੍ਹਾਂ ਨੇ ਮੇਰਾ ਇਲਾਜ ਟਰੀਟਮੈਂਟ ਕਰ ਰਹੇ, ਜਿਹੜੇ ਮੈਂ ਇੱਥੇ ਟਿਕਾਣੇ 'ਤੇ ਆਈ ਹਾਂ ਬਸ। ਇਹ
ਸੋ ਤੁਸੀਂ ਦੇਖੋ ਮਾਤਾ ਜੀ ਕੈਨੇਡਾ ਤੱਕ ਆਪਣਾ ਟ੍ਰੀਟਮੈਂਟ, ਆਪਣਾ ਇਲਾਜ, ਗੋਰਿਆਂ ਡਾਕਟਰਾਂ ਤੋਂ ਆਪਣਾ ਇਲਾਜ, ਆਪਣਾ ਟ੍ਰੀਟਮੈਂਟ ਕਰਵਾ ਚੁੱਕੇ ਸੀ, ਪਰ ਕਿਸੇ ਪਾਸੇ ਉਹਨਾਂ ਨੂੰ ਫਰਕ ਨਹੀਂ ਸੀ ਪਿਆ ਸੀ। ਤੇ ਅੱਜ ਮਾਤਾ ਤੁਸੀਂ ਦੇਖੋ ਉਹ ਰਹਿਮਤਾਂ ਨੇ ਮਾਤਾ ਦੇ ਉੱਤੇ ਤੇ ਜ਼ਰੀਆ ਬਣਿਆ ਸੁੱਖ ਆਯੁਰਵੈਦਿਕ। ਅੱਛਾ ਬਾਈ ਜੀ, ਜਾਂਦੇ ਜਾਂਦੇ ਲੋਕਾਂ ਨੂੰ ਕੀ ਕਹੋਗੇ ਜਿਹੜੇ ਤੁਹਾਡੇ ਵਾਂਗੂ ਬਹੁਤ ਸਾਰੀਆਂ ਸਾਡੀਆਂ ਮਾਤਾਵਾਂ ਨੇ ਜਿਹੜੀਆਂ ਇਸ ਵੇਲੇ ਤੁਹਾਨੂੰ ਦੇਖ ਰਹੀਆਂ ਨੇ, ਉਹਨਾਂ ਨੂੰ ਕੀ ਸੁਨੇਹਾ ਹੈ?
ਮੈਂ ਤਾਂ ਵੀਰ ਜੀ ਇਹੀ ਕਹੂੰਗਾ ਵੀ ਇੱਕ ਵਾਰੀ ਤੁਸੀਂ ਸੁੱਖ ਆਯੁਰਵੈਦਿਕ ਤੇ ਜ਼ਰੂਰ ਆਓ। ਆਪਦੇ ਜਿਹੜੇ ਗੋਡੇ ਤੁਹਾਡੇ ਦੁਖਦੇ ਆ ਜਾਂ ਕਿਤੇ ਵੀ ਦਰਦ ਹੈ, ਤੁਸੀਂ ਇੱਕ ਵਾਰੀ ਇਹਨਾਂ ਨੂੰ ਆ ਕੇ ਜ਼ਰੂਰ ਚੈੱਕ ਕਰਾਓ ਔਰ ਆਪਰੇਸ਼ਨ ਨਾ ਕਰਾਓ।
ਆਪਰੇਸ਼ਨ ਤੋਂ ਬਚੀਏ।
ਆਪਰੇਸ਼ਨ ਤੋਂ ਬਚੀਏ, ਇੱਕ ਵਾਰੀ ਆ ਕੇ ਜ਼ਰੂਰ ਦਿਖਾਓ, ਕਿਉਂਕਿ ਤੁਹਾਨੂੰ ਕੁਝ ਫਾਇਦਾ ਹੀ ਹੋਊਗਾ।
ਹੂੰ ਹੂੰ ਅੱਛਾ ਮਾਤਾ ਜੀ, ਜਦੋਂ ਆਪਰੇਸ਼ਨ ਕਹਿੰਦਾ ਹੋਊਗਾ ਡਾਕਟਰ ਫਿਰ ਤਾਂ ਡਰ ਲੱਗਦਾ ਹੋਊ?
ਨਹੀਂ, ਆਪਰੇਸ਼ਨ ਤਾਂ ਮੇਰੇ ਅੱਗੇ ਵੀ ਹੋਏ ਵੇ, ਪਿੱਤਾ ਵੀ ਕੱਢੇ, ਹਰਨੀਆਂ ਦੇ ਵੀ ਹੋਏ ਵੇ, ਤੇ ਗੋਡਿਆਂ ਦੇ ਤਾਂ ਮੈਂ ਕਹਿੰਦੀ ਸੀ ਮੈਂ ਕਰਾਉਣਾ ਨਹੀਂ, ਭਾਵੇਂ ਕੁਛ ਦੁਨੀਆ ਇੱਧਰ ਦੀ ਉੱਧਰ, ਗੋਡਿਆਂ ਦੇ ਮੈਂ ਆਪਰੇਸ਼ਨ ਨਹੀਂ ਕਰਾਉਣਾ, ਵੀ ਅੱਧੇ ਕੱਟ ਲੈਂਦੇ ਹਾਂ।
ਅੱਛਾ, ਚਲੋ ਪਰਮਾਤਮਾ ਨੇ ਇਸ ਤਰ੍ਹਾਂ ਠੀਕ ਕਰਤਾ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ। ਸੋ ਸਾਡੇ ਨਾਲ ਇੱਕ ਬਾਪੂ ਜੀ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਬਲਦੇਵ ਸਿੰਘ ਜੀ, ਬਠਿੰਡੋਂ ਆਏ ਜੀ।
ਕਿੱਥੋਂ ਆਏ ਹੋ? ਤੁਸੀਂ ਵੀ ਬਠਿੰਡੇ ਆਏ ਹੋ? ਮਾਤਾ ਜੀ ਵੀ ਬਠਿੰਡੇ ਆਏ ਸੀ?
ਇਹੀ ਲੈ ਕੇ ਆਏ ਜੀ ਸਰ।
ਅੱਛਾ, ਇਹੀ ਲੈ ਕੇ ਆਏ ਨੇ। ਕੀ ਪ੍ਰੋਬਲਮ ਹੈ ਤੁਹਾਨੂੰ?
ਆ ਗੋਡਿਆਂ ਦੀ ਸੀ ਜੀ।
ਸੀ ਹੁੰਨੀ ਹੈ?
ਹਾਂ ਜੀ, ਹੁਣ ਘੱਟ ਗਈ ਜੀ ਅੱਗੇ ਨਾਲੋਂ।
ਕੀ ਘਟਿਆ ਕੀ ਹੈ?
ਬਸ 2 ਦਿਨ ਹੀ ਹੋਏ। ਅੱਛਾ, ਤੁਰਿਆ ਨਹੀਂ ਜਾਂਦਾ ਸੀਗਾ ਜੀ ਪਹਿਲਾਂ।
2 ਦਿਨ?
ਤੇ ਡਾਕਟਰ ਸਾਹਿਬ ਕਹਿੰਦੇ ਮੈਨੂੰ ਉੱਥੇ ਸਾਡੇ ਬਠਿੰਡੇ, ਕਹਿੰਦੇ ਜੀ ਤੁਸੀਂ ਆਪਰੇਸ਼ਨ ਕਰਾ ਲਓ।
ਅੱਛਾ ਅੱਛਾ,
ਸਾਰਾ ਕੁਝ ਉਹ ਫਾਈਲ ਫੁੱਲ ਬਣ ਕੇ ਆ ਗਈ, ਖੂਨ ਟੈਸਟ ਵਗੈਰਾ ਹੋ ਗਏ। ਤੇ ਮੈਂ ਕਿਹਾ ਨਹੀਂ ਕਰਾਉਣਾ ਜੀ।
ਅੱਛਾ, ਆਪਰੇਸ਼ਨ ਨਹੀਂ ਕਰਾਉਣਾ ਤੁਸੀਂ?
ਨਹੀਂ, ਫਿਰ ਇਹਨਾਂ ਦੇ ਕਾਕਾ ਜੀ ਮੇਰੇ ਕੋਲ ਲੈ ਕੇ ਚੱਲਿਆ, ਇੱਥੇ ਆ ਕੇ ਠੀਕ ਹੋ ਗਈ।
ਅੱਛਾ, 2 ਦਿਨਾਂ 'ਚ ਹੀ ਠੀਕ ਹੋ ਗਏ?
ਹਾਂਜੀ, ਅੱਗੇ ਤੁਰਨ ਫਿਰਨ ਲੱਗ ਗਏ ਨਾ ਮਾੜਾ ਜਿਹਾ। ਅੱਗੇ ਮੈਨੂੰ ਤੁਰਿਆ ਨਹੀਂ ਜਾਂਦਾ ਸੀ ਨਾ ਫਿਰ ਉੱਥੋਂ।
ਪਹਿਲਾਂ ਤੁਰੇ ਫਿਰੇ ਨਹੀਂ ਸੀ ਜਾਂਦੇ? ਅੱਛਾ
ਮੈਂ ਗੁਰੂ ਘਰ ਦੀ ਸੇਵਾ ਕਰਦਾ, ਗੁਰੂ ਕੀ ਸੰਗਤ ਸਾਡੀ ਸੁਸਾਇਟੀ ਬਣੀ ਹੋਈ ਹੈ ਅਤੇ ਉੱਥੇ ਮੈਂ ਗੁਰੂ ਕਾ ਲੰਗਰ ਬਣਾਉਂਦਾ ਜੀ।
ਅੱਛਾ ਅੱਛਾ ਜੀ, ਅੱਛਾ, ਲੰਗਰ ਦੀ ਸੇਵਾ ਕਰ ਤੁਹਾਡੇ ਸਿਰ।
ਲੰਗਰ ਦੀ ਵੀ, ਦੇਗ ਦੀ ਵੀ, ਚਾਹ ਪਾਣੀ ਦੀ ਵੀ, ਹੋਰ ਦਰੀਆਂ ਦੁਰੀਆਂ ਦੀ ਸਾਰੀ ਸੇਵਾ ਕਰਦੇ ਜੀ।
ਕਿਆ ਬਾਤ, ਕਿਆ ਬਾਤ।
ਸਾਡੀ ਸੁਸਾਇਟੀ ਬਣੀ, ਜਿੰਨੇ ਅਸੀਂ ਐਕਸਮੈਨ ਆ ਸਾਰੇ ਕਰਦੇ ਹਾਂ।
ਹਾਂਜੀ,
ਮੈਂ ਵੀ ਆਰਮੀ 'ਚ ਸੀਗਾ ਪਹਿਲਾਂ ਹੀ।
ਅੱਛਾ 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 ਅੱਛਾ। ਪਰ ਫੌਜਾਂ ਦੇ ਗੋਡੇ ਗਾਡੇ ਤਾਂ ਖਰਾਬ ਘੱਟ ਹੁੰਦੇ ਨੇ ਬਾਪੂ ਜੀ।
ਉਹ ਪਹਿਲਾਂ ਬਹੁਤ ਮਾਲ ਖਾਧਾ ਜੀ, ਆਰਮੀ 'ਚ ਸੀਗੇ, ਫਿਰ ਮਾੜਾ ਮੋਟਾ ਖਾ ਪੀ ਲੈਂਦੇ। ਹੁਣ ਤਾਂ ਬਿਲਕੁਲ ਹੀ, ਹੁਣ ਇੱਕੋ ਦਮ ਜਾਮ ਲਾਤਾ। ਹੁਣ ਆਰਮੀ 'ਚੋਂ ਜਿਹੜਾ ਮਾਲ ਮਿਲਦਾ ਸੀ ਹੁਣ ਨਹੀਂ ਮਿਲਦਾ, ਕਿਉਂ ਹੁਣ ਗੁਰੂ ਘਰ ਨਾਲ ਜੁੜ ਗਏ, ਗਾਤਰਾ ਪਾ ਲਿਆ ਅਤੇ ਵਾਹਿਗੁਰੂ ਦੇ ਚਰਨਾਂ 'ਚ ਲੱਗੇ ਹੋਏ ਆ।
ਅੱਛਾ
ਹੁਣ ਸਾਰੇ ਪਾਸੋਂ ਖਹਿੜਾ ਛੁੱਟਿਆ ਹੋਇਆ ਵਧੀਆ।
ਜੀ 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 ਜੀ।
ਬੱਚੇ ਵੀ ਕਹਿੰਦੇ ਆਰਾਮ ਕਰੋ ਤੁਸੀਂ, ਕੋਈ ਲੋੜ ਨਹੀਂ ਵੀ ਜੇ ਗੋਡੇ ਗਾਡੇ ਪਾਉਣੇ ਤਾਂ ਪਵਾ ਦੇ।
ਹੂੰ ਹੂੰ ਹੂੰ।
ਮੈਂ ਕਿਹਾ ਮੈਂ ਤਾਂ ਪਵਾਉਣੇ ਨਹੀਂ ਜੀ।
ਕਿੰਨੇ ਟਾਈਮ ਹੋ ਗਿਆ ਬਾਪੂ ਜੀ ਪ੍ਰੋਬਲਮ ਤੁਹਾਨੂੰ ਜਿਹੜੀ 2 ਦਿਨਾਂ ਤੁਸੀਂ ਕਹਿ ਰਹੇ ਹੋ ਠੀਕ ਹੋਈ ਹੈ?
ਇਹ ਤਾਂ ਜੀ ਪਰਸ ਕੱਲ੍ਹ ਆਏ ਸੀ, ਅੱਜ ਆਏ ਆ, 2 ਦਿਨ ਹੀ ਆਏ ਆ।
ਨਹੀਂ, ਕਿੰਨੇ ਟਾਈਮ ਹੋ ਗਿਆ ਸੀ ਲੱਤ ਨਹੀਂ ਚੱਕੀ ਜਾਂਦੀ ਸੀ?
ਪਹਿਲਾਂ ਮੈਂ ਤਾਂ ਲੱਤ ਚੱਕ ਤੁਰਿਆ ਨਹੀਂ ਜਾਂਦਾ ਸੀ। ਇਹ ਤਾਂ ਕਈ ਸਾਲ ਹੋ ਗਏ ਸੀ ਜੀ।
ਕਈ ਸਾਲ, ਫਿਰ
ਹਾਂਜੀ, 2014 ਤੋਂ ਪਹਿਲਾਂ ਦਾ ਹੋਇਆ ਜੀ ਇਹ।
ਮਤਲਬ 11-12 ਸਾਲ ਹੋ ਗਏ।
ਹਾਂਜੀ, ਇੱਧਰ ਐਕਸੀਡੈਂਟ ਹੋ ਗਿਆ ਸੀਗਾ ਅਤੇ ਇਹਦੇ 'ਤੇ ਵਜਨ ਆ ਗਿਆ, ਉਹਦੇ ਕਰਕੇ ਨਾ ਲੱਤ ਫ੍ਰੈਕਚਰ ਹੋ ਗਈ ਸੀਗੀ ਅਤੇ ਹੁਣ ਤੁਰਿਆ ਨਹੀਂ ਜਾਂਦਾ ਸੀ, ਇਸ ਕਰਕੇ ਨਾ ਹੁਣ ਠੀਕ ਹੈ।
ਅੱਛਾ,
ਵਾ ਕੱਲ੍ਹ ਹੀ ਮਾਲਿਸ਼ ਜੀ ਕੀਤੀ ਹੈ, ਕੇਰਾਂ ਤੋਂ ਪੂਰਾ ਮੁੜ ਕੇ ਮੁੜ ਕੇ ਲਿਆਉਂਦੇ ਸਰੀਰ ਨੂੰ, ਅਤੇ ਜਿਵੇਂ ਭੱਜ ਕੇ ਆਏ ਹੁੰਦੇ ਇਸ ਤਰ੍ਹਾਂ ਬਣਦਾ।
ਹੁਣ ਠੀਕ ਹੈ। ਅੱਛਾ ਅੱਛਾ
ਹੁਣ ਠੀਕ ਹੈ। ਹਾਂ,
ਅੱਛਾ ਅੱਛਾ।
ਅੱਛਾ, ਤੇ ਇਹ ਤੁਹਾਡੇ ਵੀ ਗੰਢਾਂ ਹੋਈਆਂ ਹੋਈਆਂ ਸੀ?
ਨਹੀਂ, ਪਤਾ ਨਹੀਂ ਕੀ ਕੁਝ ਹੋਇਆ ਸੀ, ਇਹਨਾਂ ਨੂੰ ਹੀ ਪਤਾ ਤਾਂ ਡਾਕਟਰ ਸਾਹਿਬ ਨੂੰ ਵੀ ਠੀਕ ਆ ਅੱਗੇ ਨਾਲੋਂ ਜੀ।
ਅੱਗੇ ਨਾਲੋਂ ਫਰਕ ਹੈ।
ਹਾਂ, ਤੁਰ ਕੇ ਜਾਇਆ ਨਹੀਂ ਜਾਂਦਾ ਸੀਗਾ, ਹੁਣ ਤੁਰ ਕੇ ਜਾ ਵੜਦੇ ਆ ਜੀ।
ਲੈ, ਉੱਠੋ ਤਾਂ ਫਿਰ ਦੇਖੀਏ ਤਾਂ ਬਾਪੂ ਜੀ ਵੀ ਅਸੀਂ ਆ ਕੇ ਦੇਖਦੇ ਹਾਂ। ਕਮਾਲ ਹੈ, ਕਿਆ ਬਾਤ ਹੈ। ਪਹਿਲਾਂ ਇਹ ਉੱਠੇ ਜਾਂਦੇ ਸੀ ਬਾਪੂ ਜੀ?
ਨਹੀਂ ਜੀ, ਪਹਿਲਾਂ ਆਹ ਤਾਂ ਇਹਦੇ ਕੋਈ ਤੰਗੀ ਸੀ ਨਾ, ਤੁਰਿਆ ਨਹੀਂ ਜਾਂਦਾ ਸੀ ਇੱਕ ਗੋਡੇ ਜ਼ਿਆਦਾ।
ਕੜਕ ਕੜਕ ਦੀ ਆਵਾਜ਼ ਤਾਂ ਨਹੀਂ ਆਉਂਦੀ? ਕੜਕ ਕੜਕ ਦੀ ਪਹਿਲਾਂ ਕੜਕੜ ਕਰਦੇ ਸੀ ਗੋਡੇ।
ਨਹੀਂ, ਹੁਣ ਨਹੀਂ ਆਉਂਦੀ, ਪਹਿਲਾਂ ਆਉਂਦੀ ਸੀਗੀ। ਹਾਂਜੀ ਹਾਂਜੀ, ਖੜਕਦੇ ਸੀਗੇ।
ਅੱਛਾ
ਉਹ ਕਹਿੰਦੇ ਡਾਕਟਰ ਕਹਿੰਦੇ ਇਹ ਖਾਲੀ ਹੋ ਗਏ।
ਅੱਛਾ,
ਮੈਂ ਕਿਹਾ ਜੀ ਭਰ ਦਿਓ ਇਹਨਾਂ ਨੂੰ, ਕਹਿੰਦੇ ਆਪਰੇਸ਼ਨ ਹੋਊਗਾ।
ਤੇ ਫਿਰ ਇਹਨਾਂ ਨੇ ਭਰਤੇ, ਹੁਣ ਗਰੀਸ ਲਿਆਂਦੀ, ਇਹ ਤਾਂ ਕਹਿੰਦੇ
ਹਾਂਜੀ, ਇਹਨੇ ਦਵਾਈ ਇਹਨਾਂ ਨੇ ਲਾਈ ਆ, ਮਾਲਿਸ਼ ਕਰਕੇ ਵਧੀਆ ਹੋ ਗਿਆ, ਕੋਈ ਫਰਕ ਅੱਗੇ ਨਾਲੋਂ।
ਫਰਕ ਹੈ।
ਹਾਂਜੀ।
ਜੀ ਜੀ ਜੀ, ਬਹੁਤ ਬਹੁਤ ਸ਼ੁਕਰੀਆ ਬਲਦੇਵ ਜੀ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਸਾਡੇ ਨਾਲ ਇੱਕ ਹੋਰ ਮਾਤਾ ਜੀ ਨੇ। ਗੋਡਿਆਂ ਦੀਆਂ ਦਿੱਕਤਾਂ ਖਾਸ ਕਰਕੇ ਸਰਦੀਆਂ 'ਚ ਤਾਂ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਨੇ ਜਿਨ੍ਹਾਂ ਨੂੰ ਦਿੱਕਤਾਂ ਹੁੰਦੀਆਂ ਨੇ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ੍ਰੀ ਅਕਾਲ ਬੇਟੇ। ਹਰਬੰਸ ਕੌਰ ਜੀ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਅਸੀਂ ਲੋਕਲ ਹੀ ਹਾਂ ਜੀ।
ਅੱਛਾ, ਲੋਕਲ ਹੀ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੀ ਲੱਤ ਦੀ ਪ੍ਰੋਬਲਮ ਸੀ ਜੀ ਮੈਨੂੰ।
ਅੱਛਾ, ਸੀ ਹੁਣ ਨਹੀਂ ਹੈ ਜੀ
ਨਹੀਂ ਜੀ, ਅੱਜ ਥੋੜਾ ਫਰਕ ਲੱਗਦਾ। ਹੁਣ ਮਾਲਸ਼ ਕਰੀ ਇਹਨਾਂ ਨੇ, ਉਹਦੇ ਨਾਲ ਥੋੜਾ ਫਰਕ ਲੱਗਦਾ ਹੁਣ।
ਅੱਜ ਮਤਲਬ? ਅੱਛਾ, ਤੁਸੀਂ ਕਿੰਨੇ ਦਿਨ ਹੋ ਗਏ ਤੁਹਾਨੂੰ ਆਉਂਦਿਆਂ ਨੂੰ?
ਅਸੀਂ ਤਾਂ ਅੱਜ ਹੀ ਆਏ ਹਾਂ ਜੀ।
ਪਹਿਲੇ ਦਿਨ ਹੀ ਫਰਕ ਲੱਗਦਾ? ਠੀਕ ਠੀਕ ਲਾ ਲਓ, ਐ ਨਹੀਂ ਹੈਗਾ ਬੇਬੇ ਜੀ ਨੇ ਕਹਿ ਤਾ ਆਪਾਂ ਵੀ ਕਹਿ ਦਈਏ।
ਹਾਂਜੀ, ਲੱਗਦਾ। ਨਹੀਂ ਲੱਗਦਾ ਜੀ।
ਸਾਡੇ ਮਾਸੀ ਜੀ ਸੀਗੇ ਜੀ ਪਹਿਲਾਂ, ਉਹ ਆਏ ਸੀਗੇ।
ਅੱਛਾ
ਉਹ ਇੱਥੇ ਆ ਕੇ ਅਮਰੀਕਾ ਤੋਂ ਆਏ ਸੀਗੇ, ਉਹਨਾਂ ਤੋਂ ਜਮਾਂ ਤੁਰਿਆ ਨਹੀਂ ਸੀ ਜਾਂਦਾ।
ਉਹਨਾਂ ਦੇ ਗੰਢਾਂ ਵੱਜੀਆਂ ਸੀ ਜਮੀ।
ਹੁਣ ਉਹ ਗੁਰਦੁਆਰੇ ਵਗ ਜਾਂਦੇ ਤੁਰ ਕੇ।
ਅੱਛਾ
ਹਾਂਜੀ।
ਹਾਂਜੀ, ਉਹਨਾਂ ਨੇ ਸਾਨੂੰ ਘੱਲਿਆ ਗਾ। ਉਹ ਕਹਿੰਦੇ ਵੀ ਉੱਥੇ ਜਾਓ।
ਅੱਛਾ,
ਮੈਂ ਦੋ ਤਿੰਨ ਡਾਕਟਰ ਬਦਲਤੇ 10 ਦਿਨਾਂ 'ਚ, ਮੈਨੂੰ ਕਿਤੋਂ ਆਰਾਮ ਨਹੀਂ ਆਇਆ। ਟੀਕੇ ਵੀ ਲਵਾਇਆ।
ਮਤਲਬ ਤਾਜ਼ੀ ਤਾਜ਼ੀ ਸੱਟ ਹੈ।
ਹਾਂਜੀ, ਟੀਕੇ ਵੀ ਲਵਾਇਆ ਗੇ ਤੇ ਟੀਕਿਆਂ ਨਾਲ ਵੀ ਕੋਈ ਫਰਕ ਨਹੀਂ ਪਿਆ ਮੈਨੂੰ। ਜਾਣੀ ਮਾਲਸ਼ ਕਰੀਏ ਜੀ।
ਅੱਛਾ, ਇਹਨਾਂ ਨੇ ਕੀ ਕੀਤਾ? ਕਾਹਦੇ ਨਾਲ ਜੀ?
ਦਵਾਈ ਆ ਜੀ ਕੋਈ ਤੇਲ ਜਾ, ਉਹਦੇ ਨਾਲ ਮਾਲਸ਼ ਕਰੀ ਆ ਗੁੱਡੀਆ ਨੇ, ਉਹਦੇ ਨਾਲ ਥੋੜਾ ਫਰਕ ਲੱਗਦਾ ਹੁਣ ਮੈਨੂੰ।
ਅੱਛਾ, ਹੂੰ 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 ਰੁਪਈਏ 'ਚ ਕਿੰਨੇ ਪੈਸੇ ਫਰਕ ਪੈ ਗਿਆ ਤੁਹਾਨੂੰ ਪਹਿਲੇ ਦਿਨ, ਪਹਿਲੀ ਵਾਰ 'ਚ ਹੀ?
ਹਾਂਜੀ, ਪਹਿਲੇ ਦਿਨ ਹੀ ਥੋੜਾ ਫਰਕ ਹੈਗਾ, ਜਿਵੇਂ 10 ਪੈਸੇ ਫਰਕ ਪੈ ਗਿਆ।
ਹੂੰ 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 ਮਤਲਬ ਨਾਲ ਦੀ ਨਾਲ ਫਰਕ ਪੈ ਗਿਆ।
ਹਾਂਜੀ ਹਾਂਜੀ।
ਕਿੱਥੇ ਕਿੱਥੇ ਦਿਖਾਇਆ ਤੁਸੀਂ ਹੋਰ?
ਅਸੀਂ ਆਪਣੇ ਇੱਥੇ ਬਰਨਾਲੀ ਦੋ ਤਿੰਨ ਥਾਈਂ ਦਿਖਾਇਆ ਜੀ, ਉੱਧਰ ਭੀਮ ਦੇ ਦਿਖਾਇਆ ਤੇ ਇੱਥੇ ਸਘੇੜੀ ਵੀ ਦਿਖਾਇਆ, ਉੱਥੇ ਵੀ ਮਸ਼ੀਨਾਂ ਲਵਾਈਆਂ ਸੀ ਲੱਤ ਤੇ,
ਭੀਮ ਦੇ ਵੀ ਦਿਖਾਇਆ ਜੀ।
ਓਕੇ, ਕੋਈ ਫਰਕ ਨਹੀਂ।
ਕੋਈ ਫਰਕ ਨਹੀਂ ਪਿਆ ਉੱਥੇ। ਨਹੀਂ ਜੀ।
ਜੀ ਜੀ ਜੀ। ਅੱਛਾ ਬਾਪੂ ਜੀ, ਜਿਹੜੇ ਤੁਹਾਡੇ ਮਾਸੀ ਜੀ ਸੀ ਅਮਰੀਕਾ ਵਾਲੇ, ਉਹ ਅਮਰੀਕਾ ਤਾਂ ਕਹਿੰਦੇ ਵੀ ਇਹ ਤਾਂ ਕਿਤੇ ਜ਼ਿਆਦਾ ਵਧੀਆ ਇਲਾਜ ਲੂਜ ਹੈ ਜੀ।
ਇੱਥੇ ਆਏ ਜੀ, ਇੱਥੇ ਆਏ ਸੀਗੇ ਜੀ। ਇੱਥੇ ਇਹਨਾਂ ਕੋਲ 10-15 ਦਿਨ ਆਉਂਦੇ ਰਹੇ ਆ, ਹੁਣ ਵਧੀਆ ਤੁਰੇ ਫਿਰਦੇ ਆ।
ਅੱਛਾ, ਹੁਣ ਅਮਰੀਕਾ ਚਲੇ ਗਏ?
ਨਹੀਂ, ਇੱਥੇ ਹੀ ਆ ਜੀ ਅੱਜ ਤਾਂ।
ਹਜੇ ਇੱਥੇ ਹੀ ਨੇ।
ਹਾਂਜੀ
ਅੱਛਾ, ਸਪੈਸ਼ਲ ਇਹਨਾਂ ਕੋਲ ਆਏ ਸੀ ਗੋਡੇ ਠੀਕ ਕਰਾਉਣ ਆਪਣੇ।
ਹਾਂਜੀ ਹਾਂਜੀ ਹਾਂਜੀ।
ਓਕੇ, ਕਿੰਨੇ ਦਿਨਾਂ 'ਚ ਫਰਕ ਪੈ ਗਿਆ ਸਾਨੂੰ?
10-15 ਦਿਨ ਪੂਰੇ ਹੁਣ ਤੁਰਦੇ ਨੇ ਪੂਰੇ ਵਧੀਆ।
ਇਹ ਕੌਣ ਲਾਇਆ ਤੁਹਾਡੇ?
ਇਹ ਮੇਰੇ ਘਰ ਤੋਂ।
ਅੱਛਾ, ਘਰ ਦੇ ਨੇ। ਫਿਰ ਘਰਦਿਆਂ ਨੂੰ ਲੱਗਦਾ ਵੀ ਹੋ ਜਾਏਗਾ ਸਿਸਟਮ ਠੀਕ?
ਇਹ ਯਕੀਨ ਹੋਣਾ ਚਾਹੀਦਾ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਸਾਡੇ ਨਾਲ ਹੁਣ ਜਿਹੜੇ ਜੁੜ ਰਹੇ ਨੇ ਰਾਜਵਿੰਦਰ ਜੀ ਜੁੜ ਰਹੇ ਨੇ, ਰਾਜਵਿੰਦਰ ਸਿੰਘ ਗਿੱਲ ਪ੍ਰਧਾਨ ਜੀ, ਜੋ ਇਹ ਸਾਰੀ ਸੰਗਤ ਦੀ ਸੇਵਾ ਹੈ ਇੱਥੇ ਕਰ ਰਹੇ ਨੇ। ਪਹਿਲਾਂ ਮੋਹਾਲੀ ਦੇ ਵਿੱਚ ਵੀ ਇਹ ਸੇਵਾ ਕਰ ਰਹੇ ਨੇ ਤੇ ਲੋਕਾਂ ਦੀ ਡਿਮਾਂਡ ਤੋਂ ਬਾਅਦ ਹੁਣ ਬਰਨਾਲੇ ਦੇ ਵਿੱਚ ਨਾਮਧਾਰੀ ਐਡਸ ਦੇ ਬਿਲਕੁਲ ਨਾਲ ਜਿਹੜਾ ਇੱਥੇ ਇਹਨਾਂ ਨੇ ਮਸਾਜ ਸੈਂਟਰ ਬਣਾਇਆ, ਗੋਡਿਆਂ ਦਾ ਮਸਾਜ ਸੈਂਟਰ। ਪ੍ਰਧਾਨ ਜੀ, ਇੱਕ ਵਾਰ ਫਿਰ ਬਹੁਤ ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ ਜੀ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਮ ਤੇ Haqeeqat TV ਦੀ ਟੀਮ ਨੂੰ ਮੇਰੇ ਵੱਲੋਂ ਬਹੁਤ ਬਹੁਤ ਵਧਾਈ, ਜਿਹੜੇ ਤੁਸੀਂ ਮੇਰਾ ਸਾਥ ਦੇਣ ਲਈ ਇੱਥੇ ਦਰਸ਼ਨ ਦਿੰਦੇ ਹੋ, ਆਉਂਦੇ ਰਹਿੰਦੇ ਹੋ। ਠੀਕ ਹੈ, ਜਿਹੜਾ ਇਹ ਮੇਰਾ ਪ੍ਰੋਡਕਟ ਹੈ, ਜੋ ਵੀ ਮੈਂ ਨੁਸਖੇ ਦਿੰਦਾ ਗਾ, ਸੰਗਤ ਤੱਕ ਪਹੁੰਚਾਉਂਦਾ ਗਾ, ਦਿੰਦਾ ਗਾ, ਉਹ ਤੁਸੀਂ ਸੰਗਤ ਇੱਕ ਦੇਸਾਂ ਵਿਦੇਸ਼ਾਂ ਤੱਕ ਪਹੁੰਚਾਉਂਦੇ ਹੋ। ਉਹਦਾ ਜਿਹੜੇ ਮੇਰੇ ਵੀਰ ਭੈਣ ਮਾਤਾਵਾਂ ਇਹਦਾ ਲਾਹਾ ਲੈ ਰਹੀਆਂ, ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਬੜੀ ਸਕੂਨ ਦੀ ਨੀਂਦ ਸੌਂਦਾ ਗਾ। ਜਦੋਂ ਮੈਨੂੰ ਮੈਸੇਜ ਆ ਕੇ ਮਾਤਾਵਾਂ ਦੇ ਮੈਸੇਜ ਆਉਂਦੇ ਆ ਜਾਂ ਆਸ਼ੀਰਵਾਦ ਦੇ ਕੇ ਜਾਂਦੀ, ਬੜੀ ਖੁਸ਼ੀ ਹੁੰਦੀ ਹੈ।
ਜੀ ਜੀ। ਅੱਛਾ, ਇਸ ਤਰ੍ਹਾਂ ਦਾ ਕੀ ਚੀਜ਼ ਹੈ ਤੁਹਾਡੇ ਕੋਲ? ਤੁਸੀਂ ਕਹਿ ਰਹੇ ਵੀ ਇਹ ਗੋਡਿਆਂ ਦੀ ਗਰੀਸ ਹੈ, ਮਾਤਾ ਜੀ ਕਹਿ ਰਹੇ ਨੇ ਉਹਨਾਂ ਦਾ ਐਕਸੀਡੈਂਟ ਹੋਇਆ ਸੀ ਪਿਛਲੇ 10-12 ਸਾਲ ਪਹਿਲਾਂ, ਲਗਾਤਾਰ ਬਹੁਤ ਥਾਂ ਤੋਂ ਦਿਖਾਈ। ਬਾਪੂ ਜੀ ਕਹਿ ਰਹੇ ਸੀ ਮੈਂ ਤਾਂ ਲੱਤ ਮੇਰੇ ਤੋਂ ਚੱਕੀ ਨਹੀਂ ਸੀ ਜਾਂਦੀ। ਇੱਕ ਸਾਡੇ ਹੋਰ ਮਾਤਾ ਜੀ ਨੇ ਜਿਹੜੇ ਕਹਿੰਦੇ ਅਸੀਂ ਬਹੁਤ ਡਾਕਟਰਾਂ ਕੋਲ ਇੱਥੇ ਜਾ ਕੇ ਆਏ ਹਾਂ। ਤੁਹਾਡੇ ਕੋਲ ਇਸ ਤਰ੍ਹਾਂ ਦੀ ਕੀ ਚੀਜ਼ ਹੈ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਮਾਤਾ ਕਹਿ ਰਹੀ ਹੈ ਵੀ 2 ਦਿਨਾਂ 'ਚ ਹੀ, ਪਹਿਲੇ ਦਿਨ 'ਚ ਹੀ ਫਰਕ ਪੈ ਗਿਆ, ਉਹ ਕਹਿ ਰਹੇ ਨੇ ਸਾਨੂੰ ਇੱਕ ਦਿਨ 'ਚ ਹੀ ਫਰਕ ਪੈ ਗਿਆ, ਬਾਪੂ ਜੀ ਕਹਿੰਦੇ ਦੂਸਰੇ ਤੀਸਰੇ ਦਿਨ ਮੈਨੂੰ ਫਰਕ ਪੈ ਗਿਆ। ਇਸ ਤਰ੍ਹਾਂ ਦੀ ਕੀ ਚੀਜ਼ ਹੈ ਤੁਹਾਡੇ ਕੋਲ?
ਸਾਡੇ ਕੋਲ ਆ ਇੱਕ ਗੋਡਿਆਂ ਦਾ ਗਰੀਸ ਹੈ, ਗੋਡਿਆਂ 'ਤੇ ਗਰੀਸ ਲਗਾਓ ਤੇ ਦਰਦਾਂ ਤੋਂ ਛੁਟਕਾਰਾ ਪਾਓ। ਇਹ ਗਰੀਸ ਇੱਦਾਂ ਦਾ ਬਣਿਆ ਹੋਇਆ, 18 ਜੜੀ ਬੂਟਿਆਂ ਦੇ ਐਸੈਂਸ਼ੀਅਲ ਆਇਲ 'ਚ ਬਣਿਆ ਹੋਇਆ ਪ੍ਰੋਡਕਟ ਹੈ, ਠੀਕ ਹੈ ਜੀ, ਅਤੇ ਸਰਕਾਰ ਤੋਂ ਪਾਸ ਹੈ, ਇਹਦਾ ਕੋਈ ਸਾਈਡ ਇਫੈਕਟ ਨਹੀਂ।
ਠੀਕ ਹੈ।
ਅਤੇ ਇਹ ਸਰਵਾਈਕਲ ਅਤੇ ਲੱਤਾਂ 'ਚ ਦਰਦ, ਕਮਰ ਦਰਦ, ਪਸਲੀਆਂ ਦਾ ਦਰਦ, ਮੈਂ ਸਰੀਰ 'ਚ ਕਿਤੇ ਵੀ ਦਰਦ ਹੈ, ਇਕੱਲੇ ਗੋਡੇ ਦਾ ਠੀਕ ਹੋਣੀ ਹੋਣੇ ਆ। ਮੋਢੇ ਬਹੁਤ ਮੋਢੇ ਜਾਮ ਹੈ ਜਿਹੜੇ ਦੇ ਜਾਮ ਇੱਕ ਹਫ਼ਤੇ ਦੇ ਵਿੱਚ ਜਿੰਨੇ ਮਰਜ਼ੀ ਜਾਮ ਮੋਢੇ ਹੋਣ ਖੋਲ੍ਹ ਦਿੰਦੇ ਆਪਾਂ।
ਅੱਛਾ।
ਇਹਦੇ ਵਿੱਚ ਇਹਨਾਂ 18 ਜੜੀ ਬੂਟੀਆਂ ਦਾ ਇਹ ਜਿਹੜਾ ਐਸੈਂਸ਼ੀਅਲ ਆਇਲ 'ਚ ਬਣਿਆ ਹੋਇਆ ਹੈਗਾ ਗਰੀਸ, ਇਹਦੀ ਕਰਾਮਾਤ ਹੈ। ਬਾਕੀ ਮਹਾਰਾਜ ਦੀ ਹੈ, ਜੋ ਸਤਿਗੁਰ ਮੇਰਾ ਉਹ ਬਣਾ ਕੇ ਦੇ ਰਿਹਾ ਜਾਂ ਉਹ ਹੈ, ਉਹਦੀ ਕਿਰਪਾ ਹੈਗੀ। ਮੈਨੂੰ ਆਪ ਨੂੰ ਨਹੀਂ ਪਤਾ ਲੱਗਦਾ ਵੀ ਇਹਦੇ ਰਿਜ਼ਲਟ। ਜਿਵੇਂ ਹੁਣ ਮਾਤਾ ਸੀਗੀ, ਜਦੋਂ ਮਾਤਾ ਆਏ ਹੈ ਵਾਕਰ ਨਾਲ ਚੱਲ ਕੇ ਆਏ ਸੀ, ਠੀਕ ਹੈ, ਅੱਜ ਤੁਸੀਂ ਤੋਰ ਕੇ ਦੇਖ ਲਓ, ਉਹ ਗੱਡੀ ਖੜ੍ਹੀ ਹੈ ਇਹਨਾਂ ਦੀ, ਜਾਂਦੇ ਦੀ ਵੀਡੀਓ ਬਣਾ ਲਿਓ, ਤੁਹਾਨੂੰ ਪਤਾ ਲੱਗ ਜਾਣਾ ਹੈਗਾ ਵੀ ਮਾਤਾ ਤੁਰੀ ਜਾਂਦੀ ਹੈ। ਆ ਬਾਪੂ ਜੀ ਕੱਲ੍ਹ ਆਏ ਸੀ, ਬੜਾ ਪਰੇਸ਼ਾਨ ਸੀਗੇ, ਠੀਕ ਹੈ, ਅਤੇ ਅੱਜ ਹੀ ਤੁਹਾਡੇ ਸਾਹਮਣੇ ਦੱਸ ਹੀ ਰਹੇ ਹੈ ਵੀ ਇੱਦਾਂ ਦਾ ਹੈ। ਕੋਈ ਆਪਣੇ ਕੋਲ ਕਰਾਮਾਤ ਨਹੀਂ, ਕਰਾਮਾਤ ਸਤਿਗੁਰ ਦੀ ਹੈ, ਆਪਾਂ ਤਾਂ ਸੇਵਾ ਕਰਨ ਲੱਗੇ ਹਾਂ।
ਅੱਛਾ, ਤੁਸੀਂ ਮੈਨੂੰ ਕਹਿ ਰਹੇ ਸੀ ਕਿ ਇਸ ਵਾਰ ਜਦੋਂ ਤੁਸੀਂ ਆਏ ਤੁਹਾਨੂੰ ਇੱਕ ਹੋਰ ਵਧੀਆ ਨੁਸਖਾ ਦਵਾਂਗੇ, ਜਿਸ ਨੁਸਖੇ ਦੇ ਜ਼ਰੀਏ ਮੋਟੇ ਤਾਂ ਪਤਲੇ ਹੋਣਗੇ ਹੀ ਹੋਣਗੇ, ਜਿਹੜੇ ਉਹਨਾਂ ਦੇ ਗੋਡੇ ਖਰਾਬ ਹੋ ਰਹੇ ਨੇ, ਗੋਡਿਆਂ ਤੇ ਵਜ਼ਨ ਜ਼ਿਆਦਾ ਪੈ ਰਿਹਾ ਹੈ, ਗੋਡਿਆਂ ਵਿੱਚ ਦਰਦ ਹੈ, ਉਹ ਵੀ ਠੀਕ ਹੋਏਗਾ। ਕਿਹੜਾ ਨੁਸਖਾ ਫਾਰਮੂਲਾ ਤੁਸੀਂ ਨਵਾਂ ਲੈ ਕੇ ਆਏ ਹੋ?
ਉਹ ਗੋਡਿਆਂ ਵਾਸਤੇ ਆਪਾਂ ਇਹ ਬਣਾਇਆ ਹੈਗਾ ਫੈਟ ਨੋ ਨੋ, ਠੀਕ ਹੈ।
ਫੈਟ ਨੋ। ਅੱਛਾ,
ਇਹ ਇੱਦਾਂ ਦਾ ਪ੍ਰੋਡਕਟ ਹੈ, ਸਰਕਾਰ ਤੋਂ ਅਪਰੂਵਲ ਹੋ ਕੇ ਆ ਗਿਆ, ਠੀਕ ਹੈ। ਜਿਹੜੇ ਮੋਟਾਪਾ ਹੈ, ਕੋਈ ਉਹਨੂੰ ਡਾਇਟ ਪਲਾਨ ਕਰਨ ਦੀ ਲੋੜ ਨਹੀਂ। ਦੋ ਚੀਜ਼ਾਂ ਦਾ ਮੈਂ ਪਰਹੇਜ਼ ਦੱਸਦਾ ਵੀ ਭਾਈ ਇੱਕ ਮਿੱਠਾ ਘੱਟ ਕਰ ਦੇ, ਇੱਕ ਬੰਦ ਨਹੀਂ ਕਰਨਾ, ਮਾੜੇ ਮੋਟੇ ਤਾਂ ਪੀਂਦਾ ਰਹਿੰਦਾ, ਕਿੰਨਾ ਕੁ ਰੋਕ ਲਾਂਗੇ।
ਠੀਕ ਹੈ। ਘੱਟ ਕਰਦੇ, ਬੰਦ ਨਹੀਂ ਕਰਨਾ।
ਸ਼ੂਗਰ ਦਾ ਮਰੀਜ਼ ਨੂੰ ਵੀ ਰੋਕ ਦੀ ਉਹ ਵੀ ਨਹੀਂ ਹਟਦਾ, ਠੀਕ ਹੈ ਨਾ, ਨਹੀਂ ਹਟਦਾ ਨਾ।
ਹੂੰ ਹੂੰ ਠੀਕ ਹੈ,
ਅਤੇ ਇਸੇ ਕਰਕੇ ਆਪਾਂ ਕਹਿੰਦੇ ਭਾਈ ਘੱਟ ਕਰ ਲੈ। ਹੁਣ ਬਾਹਰ ਦੇ ਮਿਠਾਈਆਂ ਬੰਦ ਕਰ ਦੇ, ਇੰਨਾ ਕੁ ਤਾਂ ਕਰ ਸਕਦਾ ਨਾ ਬੰਦਾ, ਠੀਕ ਹੈ।
ਠੀਕ ਹੈ। ਹੂੰ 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 ਠੀਕ ਹੈ, ਠੀਕ ਹੈ,
ਚਾਹ ਚੂਹ ਤਾਂ ਚਲੋ ਚੱਲਦੀ ਹੈ। ਅਤੇ ਇੱਕ ਫਾਸਟ ਫੂਡ, ਦੋ ਚੀਜ਼ਾਂ ਮੈਂ ਬੰਦ ਕਰਦਾ। ਇਹਦੀਆਂ 5 ਬੂੰਦਾਂ ਸਵੇਰੇ ਖਾਲੀ ਪੇਟ ਲੈ ਲਓ ਅਤੇ ਉੱਪਰ ਦੀ ਗਰਮ ਪਾਣੀ ਪੀ ਲਓ।
ਠੀਕ ਹੈ,
5 ਬੂੰਦਾਂ ਤੁਸੀਂ ਸਵੇਰੇ, 5 ਬੂੰਦਾਂ ਸ਼ਾਮ ਨੂੰ।
ਠੀਕ ਹੈ,
ਸ਼ਾਮ ਨੂੰ ਖਾਣਾ ਖਾਣ ਤੋਂ 1 ਘੰਟਾ ਪਹਿਲਾਂ ਜਾਂ 1 ਘੰਟਾ ਬਾਅਦ।
ਠੀਕ ਹੈ, ਠੀਕ ਹੈ,
3 ਮਹੀਨਿਆਂ ਦਾ ਇਹ ਸੀਸੀ ਹੈ ਮੇਰੀ, ਇਹ ਜਿਹੜੀ ਚੱਲਦੀ ਹੈ, ਠੀਕ ਹੈ ਜੀ।
ਠੀਕ ਹੈ।
ਇਹ 3 ਮਹੀਨੇ ਚੱਲਦੀ ਹੈ। 3 ਮਹੀਨਿਆਂ ਦਾ ਆਪਣਾ weight check ਕਰਕੇ ਮਰੀਜ਼ ਸ਼ੁਰੂ ਕਰ ਲੇ, 3 ਮਹੀਨਿਆਂ ਬਾਅਦ ਮੇਰੇ ਨਾਲ ਇਹ ਗੱਲ ਕਰਦੇ, ਜੇ ਨਾ weight ਘੱਟ ਹੋਇਆ ਪੈਸੇ ਵਾਪਸ ਦੇ ਦੂੰ।
ਬਹੁਤ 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 ਵੱਡੀ ਗੱਲ ਹੈ।
ਮੈਂ ਇਹੀ ਗਾਰੰਟੀ ਦਿੰਦਾ, ਮੈਂ ਗਾਰੰਟੀ ਇਹੀ ਦਿੰਦਾ ਗਾ। ਮੈਨੂੰ ਪਤਾ ਨਾ ਪ੍ਰੋਡਕਟ ਜਿੱਦਾਂ ਮੈਂ ਇਹ ਸਰਕਾਰ ਤੋਂ ਬਹੁਤ ਜ਼ਿਆਦਾ ਮਿਹਨਤ ਕਰਕੇ ਤਿਆਰ ਕਰਿਆ ਹੋਇਆ ਪ੍ਰੋਡਕਟ ਹੈ, ਇਹ ਆਮ ਨਹੀਂ, ਮਾਰਕੀਟ ਵਾਲੇ ਨਹੀਂ ਹੈਗੇ, ਨਾ ਇਹਦਾ ਕੋਈ ਸਾਈਡ ਇਫੈਕਟ ਹੈ। ਮੋਟਾਪਾ ਤਾਂ ਘੱਟ ਕਰਨਾ ਹੀ ਕਰਨਾ ਤੇ ਉਹਨਾਂ ਦੇ ਗੋਡੇ ਵੀ ਠੀਕ ਕਰਨੇ ਆ।
ਇਹ ਨਹੀਂ,
ਇਹ ਨਹੀਂ ਗੋਡੇ ਕਿਉਂ ਠੀਕ ਕਰਨੇ? ਵੇਟ ਘੱਟ ਜਾਣਾ, ਵੇਟ ਘੱਟ। ਹੁਣ ਜਿੰਨਾ ਮਰੀਜ਼ ਮੋਟਾ ਹੁੰਦਾ ਉਹਦਾ ਲੋਡ ਗੋਡਿਆਂ ਦੀ ਹੈ।
ਠੀਕ ਹੈ।
ਐਡੇ ਐਡੇ ਅੱਜ ਹੁਣ ਭੈਣ ਆਈ ਸੀ, ਉਹਦੇ ਗੋਡੇ ਦਿਖਦੇ ਨਹੀਂ ਸੀ, ਇੰਨਾ ਮੋਟਾਪਾ ਸੀ। ਉਹਨੂੰ ਮੈਂ ਜਦੋਂ ਗੱਲ ਕਰੀ, ਕਹਿੰਦੀ ਕੱਲ੍ਹ ਨੂੰ ਕੀ ਅੱਜ ਹੀ ਸ਼ੁਰੂ ਕਰ, ਕੱਲ੍ਹ ਹੀ ਸ਼ੁਰੂ ਕਰਾਤਾ ਉਹਦਾ, ਬੜੀ ਖੁਸ਼ ਹੋ ਗਈ। ਮਤਲਬ ਇੰਨੇ ਐਡੇ ਐਡੇ ਗੋਡੇ ਸੀ ਉਹਦੇ। ਅੱਜ ਦੇਖੋ ਮਾਤਾ ਵੀ ਦੇਖ ਰਹੀ ਸੀ ਬੈਠੇ ਕੋਲੇ, ਹੱਥ ਨਹੀਂ ਸੀ ਲਾਉਣ ਦਿੰਦੀ ਗੋਡੇ।
ਨਹੀਂ, ਜਦੋਂ ਜਦੋਂ ਮਾਤਾ ਜੀ ਆਏ ਸੀ ਤੁਰਦੇ ਕਿਵੇਂ ਸੀ? ਸਾਨੂੰ ਤਾਂ ਇਹ ਦੱਸ ਕੇ, ਸਾਨੂੰ ਹਮੇਸ਼ਾ ਤੁਸੀਂ ਕਹਿੰਦੇ ਮਾਤਾ ਜੀ ਤੁਰਦੇ ਕਿਵੇਂ, ਤੁਸੀਂ ਦੱਸੋ ਨਾ ਮਾਤਾ ਜੀ ਤਾਂ
ਉਹ ਮਾਤਾ ਨੇ ਤੋਰ ਕੇ ਵਾਕ ਕਰਨਾ ਚੱਲ ਗਏ, ਵਾਕ ਕਰਨਾ, ਵਾਕ ਕਰਨਾ, ਵਾਕ ਕਰਨਾ ਚੱਲ ਗਏ, ਵਾਕ ਕਰਨਾ ਚੱਲ ਕੇ, ਵਾਕ ਕਰਨਾ ਚੱਲ ਕੇ, ਹਾਂ ਵਾਕ ਕਰਨਾ ਚੱਲ ਕੇ ਆਏ ਆ।
ਵਾਕਰ ਨਾਲ ਚੱਲ।
ਅੱਜ ਦੇ ਲੋ ਖੁੰਡੀ ਜੀ ਫੜੀ ਆ।
ਇੱਕ ਵਾਰ ਦੇਖੋ, ਮਾਤਾ ਨੇ ਖੁੰਡੀ ਸਾਈਡ ਤੇ ਰੱਖੀ ਹੋਈ ਹੈ ਹੁਣ ਤੇ ਜਿਹੜੀ ਉਹ ਇੱਕ ਤਰ੍ਹਾਂ ਨਾਲ ਸਮਝ ਲਓ ਵੀ ਇਹਦਾ ਵੀ ਸਹਾਰਾ ਥੋੜੇ ਦਿਨਾਂ ਤੱਕ ਛੱਡ ਦੇਣਗੇ ਜਿਹੜੀ ਖੁੰਟੀ ਲੈਂਦੇ ਨੇ।
ਹਾਂ, ਇਹਨਾਂ ਦਾ ਵੇਟ ਵਾਲੀ ਵੀ ਸ਼ੁਰੂ ਕਰਨ ਲੱਗੇ ਅੱਜ।
ਅੱਛਾ,
ਅੱਜ ਮਾਤਾ ਜੀ ਕਹਿੰਦੀ ਫਿਰ ਮੈਨੂੰ ਵੀ ਸ਼ੁਰੂ ਕਰ ਦੇ। ਕਹਿੰਦੇ ਕਿੰਨੇ ਪੈਸੇ ਲਓਗੇ? ਮੈਂ ਪੈਸੇ ਵੀ ਨਹੀਂ ਲੈਂਦਾ ਤੁਹਾਡੇ ਤੋਂ, ਹੋਰ ਦੱਸੋ। ਹੈ ਫ੍ਰੀ ਦੇਣ ਨੂੰ ਤਿਆਰ ਆ ਮੈਂ। ਮਾਤਾ ਸਾਡੀ ਮਾਤਾ ਠੀਕ ਹੋ ਗਈ, ਮੈਨੂੰ ਤਾਂ ਉਨੀ ਖੁਸ਼ੀ ਬੜੀ ਹੈ ਜਿੱਦੇ ਦੀ ਮਾਤਾ ਵਾਕਰ ਤੇ ਚੱਲ ਕੇ ਆਈ ਸੀ, ਅੱਜ ਮਾਤਾ ਆਪ ਤੁਰ ਕੇ ਆ ਰਹੀ ਹੈ। ਠੀਕ ਹੈ, ਉੱਠ ਕੇ ਬੈਠੀ ਹੋ ਜਾਂਦੀ ਹੈ। ਇਦੂ ਵੱਡਾ ਹੋਰ ਪੁੰਨ ਕੀ ਹੈ?
ਸਹੀ ਗੱਲ।
ਫਰੂਕੀ ਸਾਹਿਬ, ਪੈਸਾ ਇੱਕ ਸਾਈਡ ਤੇ ਹੈ, ਬਜ਼ੁਰਗ ਠੀਕ ਹੋ ਜਾਣ, ਸਾਡਾ ਇਹ ਇੱਕ ਸਰਮਾਇਆ ਨੇ ਸਾਡਾ, ਇਹਨਾਂ ਨੂੰ ਸੰਭਾਲ ਕੇ ਰੱਖਣਾ ਬਹੁਤ ਜ਼ਰੂਰੀ ਹੈ।
ਇੱਕ ਤੁਸੀਂ ਮੈਨੂੰ ਫੋਨ ਬੜੇ ਆ ਰਹੇ ਨੇ, ਕੋਈ ਤੁਸੀਂ ਧੁੰਨੀ ਤੇ ਲਾਉਣ ਵਾਲੀ ਵੀ ਵੀਡੀਓ ਪਾਈ ਹੈਗੀ ਸੀ, ਉਹ ਕੀ ਆਈਟਮ ਹੈਗੀ ਹੈ ਜੀ?
ਹਾਂ, ਇਹ ਸਾਡਾ ਹੈਗਾ ਬੈਲੀ ਬਟਨ ਗਰੀਸ।
ਅੱਛਾ ਜੀ।
ਇਹ ਬੈਲੀ ਬਟਨ ਗਰੀਸ ਹੈ। ਇਹ ਉਹ ਪੇਸ਼ੈਂਟਾਂ ਨੂੰ ਦਿੰਦੇ ਆ, ਕਈ ਪੇਸ਼ੈਂਟਾਂ ਦੇ ਕੈਂਸਰ ਦੇ ਮਰੀਜ਼ ਹੈ, ਠੀਕ ਹੈ, ਉਹਨਾਂ ਨੂੰ ਆਪਾਂ ਕੋਈ ਮੈਡੀਸਨ ਨਹੀਂ ਦੇ ਸਕਦੇ, ਠੀਕ ਹੈ। ਉਸ ਤੋਂ ਬਾਅਦ ਉਹਨਾਂ ਨੂੰ ਜਾਂ ਇੱਕ ਹਾਰਟ ਦੇ ਪੇਸ਼ੈਂਟ ਹੈ, ਜਾਂ ਜਿਨ੍ਹਾਂ ਦੇ ਸਟੰਟ ਪਏ ਵੇ ਹੈ, ਪੇਸਮੇਕਰ ਪਏ ਵੇ ਹੈ, ਠੀਕ ਹੈ, ਇੱਦਾਂ ਦੇ ਹੋਰ ਵੀ ਕਈ ਬਿਮਾਰੀਆਂ ਹੈਗੀਆਂ, ਕ੍ਰਿਟੀਕਲ ਬਿਮਾਰੀਆਂ, ਉਹਨਾਂ ਨੂੰ ਦਵਾਈਆਂ ਹੀ ਬਹੁਤ ਖਾਂਦੇ ਆ।
ਕ੍ਰੋਨਿਕਲ ਬਿਮਾਰੀਆਂ।
ਉਹਨਾਂ ਦਾ ਸ਼ਡਿਊਲ ਹੀ ਨਹੀਂ ਇਹੋ ਜਿਹਾ ਨਹੀਂ ਹੁੰਦਾ ਵੀ ਉਹਨਾਂ ਕੋਈ ਵਿੱਚ ਦਵਾਈ ਐਡਜਸਟ ਕਰ ਲਈਏ, ਉਹ ਇੰਨੀਆਂ ਦਵਾਈਆਂ ਖਾਂਦੇ ਆ। ਅਸੀਂ ਉਹਨਾਂ ਲਈ ਇਹ ਬੈਲੀ ਬਟਨ ਗਰੀਸ ਤਿਆਰ ਕਰਿਆ।
ਇਹ ਕੀ ਹੈ ਜੀ?
ਇਹ ਗਰੀਸ ਹੈ, ਇਹ ਧੁੰਨੀ ਵਾਲਾ ਗਰੀਸ, ਹੁਣ ਪੰਜਾਬੀ ਦਾ ਦਿੰਦਾ, ਬੈਲੀ ਬਟਨ ਦਾ ਨਾਮ ਹੈ, ਧੁੰਨੀ ਵਾਲਾ ਗਰੀਸ ਹੈ।
ਅੱਛਾ, ਇਹ ਵੀ ਗਰੀਸ ਹੈ।
ਇਹਦੀਆਂ ਬਸ ਮਟਰ ਕਣਕ ਦੇ ਦਾਣੇ ਜਿੰਨੀ ਇਹਨੂੰ ਰਾਤ ਨੂੰ ਪੈਣ ਲੱਗੇ ਤੋਂ ਨਾਭੀ ਸਾਫ਼ ਕਰਕੇ ਇਹਦੇ ਲਾਓ, ਲਾ ਕੇ ਇੱਕ ਹਫ਼ਤੇ 'ਚ ਰਿਜ਼ਲਟ ਲਾਓ।
ਠੀਕ ਹੈ। ਇੱਕ ਹਫ਼ਤੇ, 7 ਦਿਨਾਂ ਦੇ ਵਿੱਚ ਕੀ ਰਿਜ਼ਲਟ ਮਿਲਣਗੇ?
ਇੱਕ ਹਫ਼ਤੇ, 7 ਦਿਨਾਂ ਦੇ ਵਿੱਚ ਰਿਜ਼ਲਟ। 72,000 ਨਾੜੀਆਂ ਸਾਡੀਆਂ ਇੱਥੋਂ ਧੁੰਨੀ ਤੋਂ ਚੱਲਦੀਆਂ, ਧੁੰਨੀ ਤੋਂ ਬੰਦਾ ਜੰਮਦਾ, ਇੱਥੋਂ ਹੀ ਮਰਦਾ, ਠੀਕ ਹੈ।
ਠੀਕ ਹੈ।
ਇੱਕ ਜਿਵੇਂ ਬੂਟੇ ਨੂੰ ਆਪਾਂ ਪਾਣੀ ਦਿੰਦੇ ਹਾਂ, ਖਾਦ ਦਿੰਦੇ ਹਾਂ, ਉਹ ਬੂਟਾ ਕੀ ਕਰਦਾ? ਤੰਦਰੁਸਤ ਹਰਾ ਭਰਾ ਹੋ ਜਾਂਦਾ ਨਾ।
ਹਾਂਜੀ ਹਾਂ।
ਐਂ ਬੰਦੇ ਦੇ ਜਦੋਂ ਇਹ ਗਰੀਸ ਲੱਗਣ ਲੱਗ ਜਾਂਦਾ, ਬੰਦਾ ਵੀ ਹਰਿਆ ਭਰਿਆ ਹੋ ਜਾਂਦਾ, ਮੌਜਾਂ ਮਾਣਦਾ, ਖੁਸ਼ੀ, ਉਹਦੇ ਨਸਾਂ ਸਾਰੀ ਬਲੋਕੇਜ ਖੁੱਲ੍ਹ ਜਾਂਦੀ ਹੈ ਅਤੇ ਬਲੱਡ ਸਰਕੂਲੇਟ ਚੱਲ ਪੈਂਦਾ।
ਅੱਛਾ,
ਇਹ ਲੁਬਰੀਕੇਟ ਦਾ ਕੰਮ ਕਰਦਾ।
ਮਤਲਬ ਜਿਨ੍ਹਾਂ ਨੂੰ ਕਬਜ਼ ਹੈਗੀ, ਗੈਸ ਹੈ, ਤੇਜ਼ਾਬ ਹੈ ਜਾਂ ਸਿਰ ਦਰਦ ਹੈ, ਮਾਈਗ੍ਰੇਨ ਹੈਗੀ ਹੈ, ਅਸਰ ਕਰੂ?
ਬਿਲਕੁਲ। ਮੈਂ ਤੁਹਾਨੂੰ ਇੱਕ ਹੋਰ ਐਗਜ਼ਾਮਪਲ ਦਿੰਦਾ, ਤੁਸੀਂ ਕਹੋਗੇ ਆਸਟ੍ਰੇਲੀਆ ਤੋਂ ਇੱਕ ਸਾਡੇ ਹੁਣ ਸੈਮੀਨਾਰ ਹੋਇਆ ਸੀ, ਉਹਦੇ ਵਿੱਚ ਆਸਟ੍ਰੇਲੀਆ ਤੋਂ ਕੋਈ ਗੋਰਾ ਆਇਆ। ਗੋਰਾ ਆ ਕੇ ਉਹ ਜਦੋਂ ਸਕਰੀਨ 'ਤੇ ਉਹਨੂੰ ਸਾਰੇ ਪ੍ਰੋਡਕਟ ਦਿਖਾ ਰਹੇ ਸੀ ਨਾ, ਉਹਦੇ ਕਹਿੰਦਾ ਇਹ ਕਿਆ, ਉਹਨੂੰ ਜਦੋਂ ਇਹ ਦਿਖਾਇਆ ਉਹਦੀ ਨਾਭੀ 'ਚ ਲਾਤਾ। 4 ਘੰਟਿਆਂ ਬਾਅਦ ਉਹਦੀ ਉਹ ਖੁੱਲ੍ਹ ਹੋਇਆ, ਕਹਿੰਦਾ ਇਹ ਕਿਆ ਚੀਜ਼ ਹੈ, ਮੈਨੂੰ ਦੱਸੋ। ਦੱਸੀ ਉਹਨੂੰ ਸਾਰੀ ਗੱਲਬਾਤ। 4 ਘੰਟਿਆਂ ਬਾਅਦ ਉਹ ਪੇਟ ਸਾਫ਼ ਹੋ ਗਿਆ ਉਹਦਾ। ਉਹ ਕਹਿੰਦਾ ਮੈਨੂੰ 4 ਦਿਨ ਤੋਂ ਲੈਟਰ ਨਹੀਂ ਸੀ ਆਈ।
ਹਾਂ, ਫਰੂਕੀ ਸਾਹਿਬ 500 ਡੱਬੀ ਦਾ ਆਰਡਰ ਦੇ ਗਿਆ ਉਹ, 500 ਡੱਬੀ ਦਾ।
ਅੱਛਾ,
ਹਾਂ, ਉਹ ਕਹਿੰਦਾ 500 ਡੱਬੀ ਦੋ, ਕਹਿੰਦਾ ਇੰਨਾ ਜ਼ਬਰਦਸਤ ਰਿਜ਼ਲਟ, ਖੁੱਲ੍ਹ ਕੇ ਪੁੱਟੀ ਆਈ ਉਹਨੂੰ ਬੰਦੇ ਨੂੰ।
ਕੀ ਬਾਤ। ਹੂੰ ਹੂੰ ਜੀ ਜੀ ਹੂੰ ਹੂੰ ਹੂੰ
ਹਾਂ, ਹੁਣ ਦੇਖ ਲਓ ਗੋਰਾ ਆਸਟ੍ਰੇਲੀਆ ਦਾ ਰਹਿਣ ਵਾਲਾ, ਦੱਸੋ ਵੀ ਇਦੋਂ ਵਧੀਆ ਰਿਜ਼ਲਟ ਕੀ? ਜਦੋਂ ਬੰਦਾ ਪੇਟ ਸਾਫ, ਇਹ ਮਤਲਬ ਇੱਥੋਂ ਹੀ ਇਹ ਕੰਮ ਕਰਦੇ ਸਾਰੇ, ਨਾਭੀ ਤੋਂ ਹੀ ਕੰਮ ਜੋ ਕੁਛ ਹੈਗਾ ਇਹ ਨਾਭੀ ਤੋਂ ਕੰਮ।
ਜੀ ਜੀ
ਸਾਡੇ ਨਸਾਂ ਦੀ ਬਲੋਕੇਜ ਹੈ, ਸਰਕੂਲੇਟ, ਬਲੱਡ ਸਰਕੂਲੇਟ ਹੈ ਨਸਾਂ ਦੇ, ਉਹ ਸਾਰਾ ਇੱਥੋਂ ਲੁਬਰੀਕੇਟ ਦਾ ਕੰਮ ਕਰਦਾ।
ਹੂੰ ਓਕੇ। ਤੇ ਇੱਕ ਉਹ ਵੈਰੀਕੋ ਵੈਨਸ ਵਾਲੀ ਉਹ ਕੀ ਰਹਿੰਦਾ ਜੀ, ਕੀ ਨੁਸਖਾ ਫਾਰਮੂਲਾ ਤੁਸੀਂ ਬਣਾਇਆ ਹੋਇਆ, ਉਹਦੀ ਵੀ ਬੜੀ ਚਰਚਾ ਹੈਗੀ ਹੈ ਇਸ ਵੇਲੇ ਲੋਕਾਂ 'ਚ, ਸੰਗਤ 'ਚ।
ਹਾਂ, ਵੈਰੀਕੋਜ ਵੇਨ ਹੈ ਇਹ ਸਾਡੀਆਂ ਭੈਣਾਂ ਮਾਤਾਵਾਂ ਨੂੰ ਜ਼ਿਆਦਾ ਨਾ ਜਿਹੜੇ ਜੋਬ ਕਰਦੇ ਆ ਖੜ੍ਹ ਕੇ, ਖੜ੍ਹਨ ਵਾਲਿਆਂ ਨੂੰ ਜ਼ਿਆਦਾ ਇਹ ਨਾ ਨਸਾਂ ਦੇ ਉੱਪਰ ਨੀਲੀਆਂ ਲਾਈਨਾਂ ਹੋ ਜਾਂਦੀਆਂ, ਮਤਲਬ ਉਹਨੂੰ ਵੈਰੀਕੋਜ ਵੇਨ, ਹਾਂ ਲਾਈਨਾਂ ਜਿਹੀਆਂ ਹੋ ਜਾਂਦੀਆਂ ਨਸਾਂ ਦੀਆਂ।
ਹਾਂਜੀ। ਹੂੰ ਹੂੰ ਨੀਲੇ ਜਿਹੇ ਨਿਸ਼ਾਨ ਪੈ ਜਾਂਦੇ ਆ ਸਰੀਰ ਤੇ, ਪਿੰਡੇ ਤੇ। ਹਾਂਜੀ ਹਾਂਜੀ,
ਉਹ ਨਸਾਂ ਦੇ ਵਿੱਚ ਬਲੱਡ ਸਰਕੂਲੇਟ ਰੁਕ ਜਾਂਦਾ, ਬਲੱਡ ਸਰਕੂਲੇਟ ਰੁਕ ਗਿਆ ਤਾਂ ਉਹਨਾਂ ਦਰਦ ਹੁੰਦਾ, ਫਿਰ ਉਹਨਾਂ ਲੱਤਾਂ ਦਰਦ ਕਰਦੀਆਂ, ਲੱਤਾਂ ਭਾਰੀ ਪੈ ਜਾਂਦੀਆਂ, ਆਕੜ ਜਾਂਦੀਆਂ ਨੇ, ਅਕੜੇਵਾਂ ਰਹਿੰਦਾ, ਕੜੇਲਾਂ ਪੈ ਖੱਲੀਆਂ ਵੀ ਚੜ੍ਹ ਜਾਂਦੀਆਂ, ਖੱਲੀਆਂ ਵੀ ਚੜ੍ਹਨ ਲੱਗ ਜਾਂਦੀਆਂ।
ਠੀਕ ਹੈ। ਖੱਲੀਆਂ ਵੀ ਚੜਨ ਲੱਗ ਜਾਂਦੇ। ਹਾਂਜੀ, ਹਾਂ ਹਾਂ,
ਪਰ ਇਹ ਜਿਹੜੀ ਸੀਸੀ ਹੈ, ਇਹਦੀਆਂ ਮੈਂ 5 ਡਰੋਪ ਡੇਲੀ ਲੈਣੇ ਆ, 3 ਮਹੀਨੇ ਚੱਲਦੀ ਹੈ ਇਹ ਸੀਸੀ, ਇੱਕ ਸੀਸੀ ਵਾਧੂ ਹੈ, ਦੁਬਾਰਾ ਕਿਸੇ ਨੇ ਮੰਗੀ ਨਹੀਂ।
ਠੀਕ ਹੈ।
ਹਾਂ, ਇੰਨਾ ਜ਼ਬਰਦਸਤ ਰਿਜ਼ਲਟ ਹੈ।
ਜੀ ਜੀ।
ਵੈਰੀਕੋਜ ਹੈ, ਸਿਆਟਿਕਾ ਪੇਨ ਹੈ, ਠੀਕ ਹੈ, ਜੁਆਇੰਟ ਪੇਨ ਹੈ, ਠੀਕ ਹੈ, ਨਸਾਂ ਦੀ ਕੋਈ ਵੀ ਬਲੋਕੇਜ ਹੈ, ਸਰਵਾਈਕਲ ਵਾਲੇ ਕਹਿੰਦੇ ਮੇਰੇ ਨਸਾਂ ਦੀ ਆਹ ਪ੍ਰੋਬਲਮ ਆ ਗਈ, ਸਾਰੇ 'ਤੇ ਕੰਮ ਕਰਦੀ ਹੈ ਇਹ। ਇੰਨਾ ਜ਼ਬਰਦਸਤ ਰਿਜ਼ਲਟ ਹੈ ਭਾਜੀ ਇਹਦਾ। ਹਾਂਜੀ।
ਅੱਛਾ ਭਾਜੀ, ਇੱਕ ਹੋਰ ਬੜਾ ਸਵਾਲ ਹੈਗਾ, ਜਦੋਂ ਇੱਥੇ ਲੋਕ ਆਉਂਦੇ ਨੇ, ਕੀ ਕਿਸ ਤਰ੍ਹਾਂ ਦੇ ਮਰੀਜ਼ ਜ਼ਿਆਦਾਤਰ ਤੁਹਾਡੇ ਕੋਲ ਇੱਥੇ ਜਿਹੜੇ ਆਉਂਦੇ ਨੇ ਗੋਡਿਆਂ ਤੋਂ ਇਲਾਵਾ?
ਮੇਰੇ ਕੋਲ ਗੋਡਿਆਂ ਤੇ ਮੋਢੇ ਨਾਲ ਤਾਂ ਆਉਂਦੇ ਹੀ ਆਉਂਦੇ ਆ। ਮੇਰੇ ਕੋਲ ਮਤਲਬ ਸਰਵਾਈਕਲ ਆ, ਜੋਇੰਟ ਪੈਣ ਹੈ, ਹੋਰ ਮੇਰੇ ਕੋਲ ਸ਼ੂਗਰ ਵਾਲੇ ਬੜੇ ਆਉਂਦੇ ਆ। ਸ਼ੂਗਰ ਦੀ ਵੀ ਆਪਣੇ ਕੋਲ ਮੈਡੀਸਨ ਇੱਦਾਂ ਦੀ ਬਹੁਤ ਵਧੀਆ।
ਅੱਛਾ।
ਮੋਟਾਪੇ ਦੀ ਸਮੱਸਿਆ ਜ਼ਿਆਦਾ ਸੀ, ਸਾਰੇ ਮੈਨੂੰ ਕਹਿੰਦੇ ਯਾਰ ਮੋਟਾਪੇ ਲਈ ਵੀ ਕੁਛ ਤਿਆਰ ਕਰ ਦੇ, ਆਪਾਂ ਮੋਟਾਪੇ ਵਾਲਾ ਵੀ ਲੈ ਆਂਦਾ, ਠੀਕ ਹੈ।
ਹੂੰ
ਉਸ ਤੋਂ ਬਾਅਦ ਆਪਣੇ ਕੋਲ ਤੇਲ ਆਇਆ ਇੱਕ, ਜਿਹੜੇ ਬੰਦੇ ਜ਼ਿਆਦਾ ਨੀਂਦਰੇ, ਜਿਹਨਾਂ ਨੂੰ ਨੀਂਦ ਨਹੀਂ ਆਉਂਦੀ, ਠੀਕ ਹੈ, ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਆਪਾਂ ਉਹ ਇੱਕ ਤੇਲ ਤਿਆਰ ਕਰਿਆ, ਬਸ ਹਲਕਾ ਹਲਕਾ।
ਹੂੰ ਹੂੰ ਜਿਹੜੀ ਅੱਖਾਂ ਫੜ ਕੇ ਖੋਲ੍ਹਣੀ ਪੈਂਦੀਆਂ ਨੇ, ਤੁਸੀਂ ਦੱਸ ਰਹੇ ਸੀ ਅੱਖਾਂ ਫੜ ਕੇ ਖੋਲ੍ਹਣੇ।
ਹਾਂ, ਉਹ ਬੰਦਾ ਸਵੇਰੇ ਉਠਾਉਣਾ ਪੈਂਦਾ ਇਹ ਜਿਹੜੇ ਬੰਦੇ ਪਤਾ ਕਿ ਅੱਜ ਕੱਲ੍ਹ ਇੰਨਾ ਜ਼ਿਆਦਾ ਬੰਦਾ ਸਟ੍ਰੈਸ 'ਚ ਰਹਿੰਦਾ, ਸਾਰੀ ਰਾਤ ਸੋਚੀ ਜਾਂਦਾ। ਕਈ ਆਹ ਤੇਲ ਹੈਗਾ,
ਆਹ ਤੇਲ ਹੈ ਜੀ, ਇਹ ਤੇ ਸਿਰਫ ਸਿਰ ਤੇ ਲਗਾਉਣਾ?
ਬਸ ਹਲਕੀ ਹਲਕੀ ਇਹਦੀ ਮਸਾਜ ਕਰਕੇ ਰਾਤ ਨੂੰ ਸੌਂ ਜਾਓ, ਕੋਈ ਇਹਦੀ ਸਮੈਲ ਨਹੀਂ ਹੈਗੀ, ਖੁਸ਼ਬੂ ਬਿਸਤਰੇ ਦੇ ਵਿੱਚ ਐਂ ਆਊਗੀ, ਜਿਹੜਾ ਵੀ ਕੋਈ ਆ ਕੇ ਕਹੇ ਯਾਰ ਕਿਆ ਗੱਲ ਆ, ਵੀ ਇੰਨਾ ਜ਼ਬਰਦਸਤ ਰਿਜ਼ਲਟ ਹੈ ਇਸ ਤੇਲ ਦਾ ਵੀ।
ਠੀਕ ਹੈ। ਹੂੰ ਹੂੰ
ਅਤੇ ਵੀ ਹਲਕੀ ਹਲਕੀ ਮਸਾਜ ਕਰੋ ਨਾ, ਉਹਨੂੰ ਨੀਂਦ ਖੁੱਲ੍ਹ ਕੇ ਆਏਗੀ।
ਠੀਕ ਹੈ।
ਪਹਿਲੀ ਗੱਲ, ਜਿਹੜੇ ਬੰਦੇ ਦੀ ਯਾਦਦਾਸ਼ਤ ਕਮਜ਼ੋਰ ਹੈ ਉਹ 'ਤੇ ਇਹ ਕੰਮ ਕਰਦੀ ਹੈ, ਬਹੁਤ ਜ਼ਿਆਦਾ ਵਧੀਆ ਕੰਮ ਕਰਦੀ ਹੈ। ਜਿਹੜੇ ਬੰਦੇ ਰਾਤ ਨੂੰ ਕਹਿੰਦੇ ਉੱਠ ਕੇ ਮੈਂ ਬਾਥਰੂਮ ਗਿਆ, ਉਸ ਤੋਂ ਬਾਅਦ ਮੈਨੂੰ ਨੀਂਦ ਨਹੀਂ ਦੁਬਾਰਾ ਆਉਂਦੀ, ਇਹ ਲਾਉਣ ਨਾਲ ਜਦੋਂ ਜਿਵੇਂ ਮਰਜ਼ੀ ਬਾਥਰੂਮ ਕਰਕੇ ਆ ਕੇ ਪਵੇ, ਦੋ ਵਾਰ ਕਰੇ ਉੱਠੇ, ਇੱਕ ਵਾਰ ਉੱਠੇ, ਨੀਂਦ ਨਾਲ ਦੀ ਨਾਲ ਪਵੇਗੀ। ਇਹ ਪ੍ਰੈਕਟੀਕਲੀ ਤਜਰਬਾ, ਤੁਸੀਂ ਭਾਵੇਂ ਆਪ ਚੈੱਕ ਕਰ ਲਿਓ ਜਾ ਕੇ, ਇੰਨਾ ਜ਼ਬਰਦਸਤ ਰਿਜ਼ਲਟ ਹੈ। ਤੇਲ ਬਹੁਤ ਜ਼ਬਰਦਸਤ ਤੇਲ ਹੈ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਪ੍ਰਧਾਨ ਜੀ ਸਾਰੀ ਗੱਲਬਾਤ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਅਸੀਂ ਇਸ ਵੇਲੇ ਦਿਖਾਈਆਂ ਨੇ, ਰਾਜਵਿੰਦਰ ਸਿੰਘ ਗਿੱਲ ਹੋਰਾਂ ਨਾਲ ਵੀ, ਪ੍ਰਧਾਨ ਜੀ ਨਾਲ ਵੀ ਤੁਹਾਡੀ ਗੱਲਬਾਤ ਕਰਵਾਈ ਹੈ ਔਰ ਨਾਲੋਂ ਨਾਲ ਉਹਨਾਂ ਨੇ ਦੱਸਿਆ ਕਿ ਕਿਵੇਂ ਇੱਥੇ ਲੋਕ ਕਿਹੜੀ ਕੰਡੀਸ਼ਨ ਦੇ ਵਿੱਚ ਆਉਂਦੇ ਨੇ ਔਰ ਉਸ ਤੋਂ ਬਾਅਦ ਕਿਸੇ ਨੂੰ ਇੱਕ ਦਿਨ ਦੇ ਵਿੱਚ, ਕਿਸੇ ਨੂੰ 2 ਦਿਨਾਂ ਦੇ ਵਿੱਚ, ਕਿਸੇ ਨੂੰ 3 ਦਿਨਾਂ ਦੇ ਵਿੱਚ ਪ੍ਰੋਬਲਮ ਦੇ ਹਿਸਾਬ ਨਾਲ ਗੋਡਿਆਂ ਦਾ, ਮੋਢਿਆਂ ਦਾ ਦਰਦ ਹੈਗਾ ਜਿਹੜਾ ਉਹਨਾਂ ਦਾ ਗਾਇਬ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਹੋਰਨਾਂ ਵੀਡੀਓ ਦੀ ਤਰ੍ਹਾਂ ਪਸੰਦ ਆਏਗੀ। ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਲੋਕਾਂ ਨੂੰ ਇਸ ਵੀਡੀਓ ਦੀ ਲੋੜ ਹੈਗੀ ਹੈ। ਗੋਡਿਆਂ ਕਰਕੇ ਹਾਏ ਹਾਏ ਕਰਦੇ ਨੇ ਔਰ ਇੱਥੇ ਜਿਹੜੇ ਲੋਕ ਹਾਏ ਹਾਏ ਕਰਦੇ ਆਉਂਦੇ ਨੇ ਤੇ ਫਿਰ ਦਰਦਾਂ ਨੂੰ ਬਾਏ ਬਾਏ ਕਰਕੇ ਇੱਥੇ ਜਾਂਦੇ ਨੇ। ਔਰ ਨਾ ਸਿਰਫ ਬਰਨਾਲੇ ਸਗੋਂ ਜਿਹੜਾ ਮੋਹਾਲੀ ਦੇ ਵਿੱਚ ਵੀ ਇੱਕ ਸੈਂਟਰ ਹੈਗਾ, ਭਾਈ ਜੈਤਾ ਜੀ ਗੁਰਦੁਆਰਾ ਹੈਗਾ, ਉਸ ਗੁਰਦੁਆਰੇ ਦੇ ਵਿੱਚ ਵੀ ਜਿਹੜਾ ਸੈਂਟਰ ਹੈ, ਸੇਵਾ ਹੈ ਜਿਹੜੀ ਪ੍ਰਧਾਨ ਜੀ ਕਰਦੇ ਆ ਰਹੇ ਨੇ ਪਿਛਲੇ ਕਈ ਮਹੀਨਿਆਂ ਤੋਂ। ਉਮੀਦ ਕਰਦਾ ਇਹ ਵੀਡੀਓ ਹੈ ਜਿਹੜੀ ਤੁਹਾਨੂੰ ਹੋਰਨਾਂ ਵੀਡੀਓ ਦੀ ਤਰ੍ਹਾਂ ਪਸੰਦ ਆਏਗੀ। ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।